ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਇੱਕ ਵਾਰੀ ਫੇਰ ਆਏ ਆ ਬਿੱਟੂ ਭਾਜੀ ਕੋਲ, ਆਪਣੇ ਸੀਨੀਅਰ ਖਿਡਾਰੀ ਆਪਣੇ ਜਿਹੜੇ ਹੈਗੇ ਆ ਖੀਵੇ ਤੋਂ, ਤੇ ਉਹਨਾਂ ਦੇ ਅੱਜ ਆਪਾਂ ਘਰੇ ਆਏ ਸੀਗੇ ਭਾਈ ਨੂੰ ਸਪੈਸ਼ਲ ਮਿਲਣ। ਤੇ ਭਾਈ ਦੀ ਆਪਾਂ ਪਹਿਲੋਂ ਵੀ Interview, Interview ਨਹੀਂ ਕਹਿ ਸਕਦੇ ਵੀ ਉੱਦਾਂ ਬਹਿ ਕੇ ਬੈਠੇ ਸੀਗੇ, ਤੇ ਵਿੱਚ ਕਈ ਗੱਲਾਂ ਜਿੱਦਾਂ ਹੋਈਆਂ ਤੇ ਕਈ ਨਹੀਂ ਹੋਈਆਂ, ਤੇ ਫਿਰ ਅਸੀਂ ਅਸੀਂ ਸੋਚਿਆ ਵੀ ਚਲੋ ਦੁਬਾਰਾ ਅੱਜ ਇੱਕ ਵਾਰੀ ਫੇਰ ਵੀਡੀਓ ਬਣਾ ਦਿੰਦੇ ਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਕਿੱਦਾਂ ਭਾਜੀ, ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੱਦਾਂ ਚੱਲ ਰਿਹਾ ਭਾਜੀ?
ਬਸ ਠੀਕ ਹੈ ਜੀ, ਵਾਹਿਗੁਰੂ ਜੀ ਕਿਰਪਾ।
ਚਲੋ ਭਾਈ, ਕਿਰਪਾ ਹੀ ਚਾਹੀਦੀ, ਵਧੀਆ ਚਾਹੀਦਾ ਵਾ। ਉੱਦਣ ਆਪਣੀਆਂ ਭਾਜੀ ਗੱਲਾਂ ਹੋਈਆਂ ਕਾਫੀ, ਤੇ ਆਪਣੀਆਂ ਰਹਿ ਗਈਆਂ ਕਾਫੀ ਗੱਲਾਂ ਨਾ ਵਿੱਚੋਂ, ਤਾਂ ਕਰਕੇ ਫਿਰ ਆਪਾਂ ਦੁਬਾਰਾ ਲੱਗੇ ਵੀਡੀਓ ਬਣਾਉਣ।
ਹਾਂ ਹਾਂ, ਠੀਕ ਹੈ।
ਤੇ ਭਾਜੀ ਆਪਾਂ ਵੀ ਸ਼ੁਰੂਆਤ, ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਸ਼ੁਰੂਆਤ ਆਪਣੇ ਪਿੰਡੋਂ ਹੋਈ ਸੀ।
ਹਾਂ, ਪਿੰਡੋਂ ਖੀਵੇ ਤੋਂ ਹੀ ਹੋਈ ਸੀ ਸ਼ੁਰੂਆਤ।
ਅੱਛਾ।
ਅਤੇ ਆਪਣੇ ਪਿੰਡਾਂ 'ਚ ਤਾਂ ਤੈਨੂੰ ਪਤਾ ਹੀ ਆ, ਕਰੇਜ਼ ਬਹੁਤ ਹੁੰਦਾ ਹੈ ਨਾ।
ਹਾਂਜੀ।
ਅਤੇ ਇੱਦਾਂ ਹੀ ਬਸ ਬਵੰਜਾ ਕੁ ਕਿੱਲੋ ਤੋਂ ਫਿਰ ਅਸੀਂ ਸ਼ੁਰੂ ਕੀਤੀ ਅਤੇ ਹੌਲੀ ਹੌਲੀ ਇੱਦਾਂ ਮੁੰਡੇ ਜੁੜ ਗਏ ਵਧੀਆ।
ਹਾਂਜੀ। ਹਾਂ,
ਸਾਡੇ ਪਿੰਡੋਂ ਵੀ ਪੰਡਤਾਂ ਦੇ ਮੁੰਡੇ ਵਧੀਆ ਸੀਗੇ ਅਤੇ ਉਹ ਬਸ ਫਿਰ ਉੱਥੋਂ ਹੀ ਸ਼ੁਰੂਆਤ ਹੋਈ ਆਪਣੀ ਖੀਵੇ ਤੋਂ ਹੀ।
ਖੀਵੇ ਤੋਂ ਜਾਣੀ ਆਪਣੇ ਪਿੰਡੋਂ ਪਹਿਲੋਂ ਆਪਣੇ ਪਿੰਡ ਸੀਗੀ ਆਪਣੀ Kabaddi ਟੀਮ ਕਿ ਕੋਈ ਘਰੋਂ ਖੇਡਦਾ ਸੀ ਜਾਂ ਕਿੱਦਾਂ ਵੀ ਕੋਈ ਸੀਨੀਅਰ ਸੀਗੇ Player?
ਹਾਂ, ਮੇਰੇ ਜਿੱਦਾਂ ਸਾਡੇ ਬਜ਼ੁਰਗ ਜਿਹੜੇ ਸੀ, ਮੇਰਾ ਬਾਬਾ ਸੀ ਮੇਲਾ ਰਾਮ ਅਤੇ ਡੈਡੀ ਸੀ, ਅਤੇ ਉਹ ਘੁਲਦੇ ਹੁੰਦੇ ਸੀਗੇ ਅਤੇ ਉਹਨਾਂ ਤੋਂ ਥੋੜ੍ਹਾ ਜਿਹਾ ਉਹ ਉਹਨਾਂ ਦਾ ਵੀ ਜਿੱਦਾਂ ਮਤਲਬ, ਚਲੋ ਮੈਂ ਦੇਖੇ ਤਾਂ ਨਹੀਂ ਗੇ, ਜਿੱਦਾਂ ਮਤਲਬ ਬਾਬਾ ਤਾਂ ਨਹੀਂ ਦੇਖਿਆ ਘੁਲਦਾ, ਅਤੇ ਪਰ ਪਤਾ ਨਾਂ ਸੁਣਿਆ ਸੀ ਨਾ।
ਹਾਂਜੀ। ਠੀਕ ਹੈ ਜੀ। ਅੱਛਾ ਜੀ, ਉਹਦਾ ਨਾਂ ਸੁਣਿਆ ਤੁਸੀਂ? ਹਾਂਜੀ।
ਅਤੇ ਵ ਵਧੀਆ ਘਲਾਟੀਏ ਸੀਗੇ ਅਤੇ ਬਸ ਉੱਥੋਂ ਹੀ ਸ਼ੁਰੂਆਤ, ਸਾਨੂੰ ਵੀ ਸ਼ੌਂਕ ਪੈ ਗਿਆ ਅਤੇ ਅਸੀਂ ਮਾੜਾ ਮੋਟਾ ਜਿੱਦਾਂ ਸਕੂਲ 'ਚ ਜਿੱਦਾਂ ਮਾਸਟਰ ਖਿਡਾਉਂਦੇ ਹੁੰਦੇ ਆ, ਹਾਂ ਫਿਰ ਹਾਂ, ਉੱਥੋਂ ਫਿਰ ਸ਼ੁਰੂਆਤ ਹੋ ਗਈ।
ਹਾਂਜੀ। ਸਕੂਲਾਂ ਤੋਂ, ਹਾਂ, ਸਕੂਲ ਵਾਲੀਆਂ ਗੇਮਾਂ ਤੋਂ। ਆਪਣੇ ਪੰਜਵੀਂ ਤਾਈਂ ਆ ਸਕੂਲ ਹੈ ਨਾ ਪਿੰਡ?
ਹਾਂ, ਪਿੰਡ ਪੰਜਵੀਂ ਤੱਕ ਰਿਹਾ ਅਤੇ ਫਿਰ ਉਹ ਜਿੱਦਾਂ ਵੱਡਾ ਸਕੂਲ ਵੀ ਹੈਗਾ, ਉਹ ਪਲੱਸ ਟੂ ਤੱਕ ਰਿਹਾ।
ਠੀਕ ਹੈ ਜੀ, ਠੀਕ ਹੈ।
ਪਹਿਲੋਂ ਦਸਵੀਂ ਤੱਕ ਸੀਗਾ, ਹਾਂਜੀ।
ਠੀਕ ਹੈ, ਠੀਕ ਹੈ ਭਾਜੀ, ਵਧੀਆ। ਤੇ ਉੱਥੋਂ ਫਿਰ ਜਾਣੀ ਪਿੰਡ ਤੁਸੀਂ, ਤੁਹਾਨੂੰ ਸ਼ੌਂਕ ਸੀਗਾ ਪਹਿਲੋਂ, ਤੇ ਫਿਰ ਜਾਣੀ ਜਿੱਦਾਂ ਫਿਰ ਤੁਸੀਂ ਕਿਹੜੇ ਵੇਟ ਤੋਂ ਆਪਣੇ ਜਿੱਦਾਂ ਅਸਲੀ ਤੁਸੀਂ ਕਰਦੇ ਹੋ ਸ਼ੁਰੂਆਤ ਖੇਡਣ?
ਹਾਂ, ਸ਼ੌਂਕ ਸੀਗਾ, ਹਾਂਜੀ। ਬਵੰਜਾ ਬਵੰਜਾ ਹਾਂ, ਬਵੰਜਾ ਪਚਵੰਜਾ ਇੱਥੋਂ ਵੀ ਸੀ, ਹਾਂਜੀ।
ਬਵੰਜਾ ਕਿੱਲੋ ਤੋਂ। ਬਵੰਜਾ ਕਿੱਲੋ ਦੇ ਆਪਣੇ ਪਿੰਡ ਦੇ ਹੀ ਮੁੰਡੇ ਨਾਲ?
ਪਿੰਡ ਦੇ ਪਿੰਡ ਦੇ ਸੀ ਮੁੰਡਾ, ਪਾਲਾ ਗੋਲੀ ਸੀਗਾ, ਸੀਬਾ ਸੀਗਾ, ਬਬਲੂ ਸੀ।
ਹਾਂ।
ਅਤੇ ਫਿਰ ਉਹ ਮੁੰਡੇ ਦੋ ਬਿੱਲੀ ਵਾਲੇ ਰਲ ਗਏ ਸੀ, ਮੰਗੀ ਅਤੇ ਅੰਬ।
ਉਹ ਸ਼ੁਰੂ ਤੋਂ ਹੀ ਤੁਹਾਡੇ ਨਾਲ ਬਵੰਜਾ?
ਉਹ ਸਾਡੇ ਸ਼ੁਰੂ ਤੋਂ ਹੀ ਆ ਤਕਰੀਬਨ ਤਕਰੀਬਨ ਜਿੱਦਾਂ ਥੋੜ੍ਹਾ ਜਿਹਾ ਯਾਨੀ ਕਿ ਦੋ ਕੁ ਸਾਲ ਅਸੀਂ ਖੇਡਦਿਆਂ ਨੂੰ ਹੋ ਗਏ ਸੀਗੇ, ਫਿਰ ਉਹ ਸਾਡੇ ਨਾਲ ਉਹ ਰਲ ਗਏ ਫਿਰ।
ਸ਼ੁਰੂ ਤੋਂ। ਹਾਂਜੀ। ਜਾਣੀ ਬਵੰਜਾ ਕਿੱਲੋ ਤੋਂ ਛੋਟੇ ਵੇਟ ਤੋਂ ਤੁਹਾਡੇ ਨਾਲ ਏ।
ਹਾਂ ਹਾਂ, ਉਹ ਅਸੀਂ ਬਵੰਜਾ ਬਵੰਜਾ, ਮੈਂ, ਅੰਬੀ, ਮੰਗੀ, ਅਸੀਂ ਬਵੰਜਾ ਵੀ ਲਾਉਂਦੇ ਰਹੇ, ਪਚਵੰਜਾ ਵੀ ਲਾਉਂਦੇ ਰਹੇ।
ਅੱਛਾ ਜੀ।
ਫਿਰ ਥੋੜ੍ਹਾ ਜਿਹਾ ਵੇਟ ਵੱਧ ਗਿਆ ਸੀਗਾ ਅਤੇ ਉਹ ਯਾਨੀ ਕਿ ਸਾਨੂੰ ਜਦੋਂ ਦੋ ਕੁ ਸਾਲ ਹੋ ਗਏ ਸੀ ਖੇਡਦਿਆਂ, ਦੋ ਤਿੰਨ ਸਾਲ ਉਹ।
ਉਹ ਬਿੱਲੀ ਵਾਲਾ ਜਾਫੀ ਬਹੁਤ ਵਧੀਆ ਹੈ ਨਾ ਭਾਈ?
ਹਾਂ, ਉਹ ਮੰਗੀ, ਹਾਂਜੀ, ਮੰਗੀ ਅਤੇ ਅੰਬੀ ਦੋਨੇ ਜਾਣੇ, ਹਾਂ।
ਹਾਂ, ਬਹੁਤ ਵਧੀਆ ਜਾਫੀ, ਰੇਡਰ ਵੀ ਵਧੀਆ ਸੀ ਉਹਨਾਂ ਦਾ।
ਹਾਂ, ਰੇਡਰ ਆਹੋ, ਦੋਨੇ ਵਧੀਆ ਸੀ।
ਕੀ ਉਹਦਾ ਰੇਡਰ ਦਾ ਨਾਂ ਕੀ ਸੀ ਭਾਈ?
ਉਹ ਅੰਬੀ ਜੱਫੇ ਵੀ ਲਾ ਲੈਂਦਾ ਸੀ ਅਤੇ ਕਬੱਡੀਆਂ ਆਪਣੇ ਕਬੱਡੀਆਂ ਵੀ ਪਾ ਲੈਂਦਾ ਸੀ।
ਹਾਂ।
ਅਤੇ ਜਿਹੜਾ ਮੰਗੀ ਸੀ ਮੁੰਡਾ, ਅਤੇ ਉਹ ਇਕੱਲੇ ਆਪਣੇ ਜੱਫੇ ਲਾਉਂਦਾ ਸੀਗਾ।
ਹਾਂ। ਹਾਂਜੀ।
ਅਤੇ ਦੋਨੇ ਹੈ ਦੋਨੇ ਵਧੀਆ ਸੀਗੇ।
ਠੀਕ ਹੈ ਜੀ। ਹਾਂ।
ਹਾਂਜੀ।
ਉਦੋਂ ਬਾਅਦ ਫਿਰ ਅਸੀਂ ਬਹੁਤ ਪਿੰਡਾਂ ਵੱਲੋਂ ਮੈਂ ਖੇਡਿਆ ਵੈਸੇ ਤਾਂ, ਅਤੇ ਆਪਣੇ ਬਿਹਾਰੀਪੁਰ ਵੱਲੋਂ ਵੀ ਖੇਡਣ ਲੱਗ ਪਿਆ ਸੀ।
ਅੱਛਾ। ਬਿਹਾਰੀਪੁਰ ਕਿੰਨੇ ਕਿਲੋ 'ਚ ਖੇਡਦੇ ਸੀ?
ਬਿਹਾਰੀਪੁਰ ਮੈਨੂੰ ਉਹਨਾਂ ਨੇ ਮੇਰਾ ਪ੍ਰੂਫ ਬਣਾਇਆ ਸੀਗਾ ਅਤੇ ਉੱਥੇ ਸਤਵੰਜਾ ਕਿੱਲੋ।
ਅੱਛਾ। ਉਦੋਂ ਕਿਹੜੇ ਬੰਦੇ ਸੀ ਨਾਲ ਭਾਈ ਤੁਹਾਡੇ?
ਮੇਰੇ ਨਾਲ ਬੁੱਧ ਸਿੰਘ ਹੁੰਦਾ ਸੀ, ਛੱਬੀ ਹੁੰਦਾ ਸੀ, ਨਿੱਕਾ ਹੁੰਦਾ ਸੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਅਤੇ ਉੱਦਾਂ ਫਿਰ ਮੈਂ ਜਿੱਦਾਂ ਮਤਲਬ ਅਸੀਂ ਜਦੋਂ ਇੱਧਰ ਮਾਲਵੇ 'ਚ ਜਾਂਦੇ ਹੁੰਦੇ ਸੀ, ਇੱਧਰ ਭਿੰਡਰਾਂ, ਕਿਸ਼ਨਪੁਰਾ, ਇੰਦਗੜ੍ਹ, ਉਦੋਂ ਨਾਲ ਮੇਰੇ ਨਾਨੂ ਵੀ ਹੁੰਦਾ ਸੀ ਅਤੇ ਬਾਹਠ ਕਿੱਲੋ 'ਚ।
ਹਾਂਜੀ। ਅੱਛਾ ਜੀ। ਬਾਹਠ ਕਿੱਲੋ 'ਚ।
ਹਾਂ।
ਠੀਕ ਹੈ ਜੀ।
ਅਤੇ ਕਿੰਦਾ ਕਿੰਦਾ ਇਹ ਲਾਉਂਦੇ ਓਪਣਾ ਹੁੰਦੇ ਸੀ ਜਿੱਦਾਂ, ਅਤੇ ਅਸੀਂ ਮੈਂ ਅਤੇ ਨਾਨੂ ਨੇ ਥੋੜ੍ਹੇ ਜਿਹੇ ਮੈਚ ਬਾਹਠ ਦੇ ਲਾਏ ਆ, ਬੈਹਠ ਪੈਂਹਠ ਦੇ, ਕਿਉਂਕਿ ਇਹਦਾ ਵੀ weight ਚੌਂਹਠ ਕਿੱਲੋ ਹੁੰਦਾ ਸੀ ਨਾਨੂ ਦਾ ਸ਼ੁਰੂਆਤ 'ਚ ਹੀ।
ਤੇ ਕਿੰਦਾ ਭਾਜੀ ਵੀ ਹੁੰਦਾ ਸੀ ਨਾਲ? ਅੱਛਾ। ਹਾਂਜੀ। ਠੀਕ ਹੈ ਜੀ।
ਅਤੇ ਅਸੀਂ ਜਿੱਦਾਂ ਮਤਲਬ ਇੱਕ ਵਾਰੀ ਨਵਾਜੀਪੁਰ ਵੱਲੋਂ ਵੀ ਗਏ ਸੀਗੇ, ਮੈਂ ਤਾਂ ਨਾਨੂ ਸੀ ਦੋਨੇ ਜਣੇ।
ਹਾਂਜੀ। ਹੂੰ ਹੂੰ।
ਅਤੇ ਅਸੀਂ ਫਿਰ ਉੱਧਰੋਂ ਬਹੁਤ ਜਿੱਦਾਂ ਮਤਲਬ ਉਹਨਾਂ ਨੂੰ ਵੀ ਮੈਚ ਲਾਏ ਮੈਂ।
ਬਿਹਾਰੀਪੁਰ ਵੱਲੋਂ ਕਿੰਨੇ ਕੁ ਚਿਰ ਕਿੰਨਾ ਕੁ ਚਿਰ ਖੇਡਦੇ ਰਹੇ ਹੋ?
ਬਿਹਾਰੀਪੁਰ ਵੱਲੋਂ ਮੈਂ ਖੇਡਿਆ ਆ ਦੋ ਕੁ ਸਾਲ।
ਦੋ ਸਾਲ ਲਗਾਤਾਰ ਹਨਾ?
ਦੋ ਸਾਲ, ਹਾਂਜੀ ਹਾਂਜੀ ਹਾਂਜੀ।
ਪੱਕੇ ਖੇਡੇ ਉਹਨਾਂ ਨਾਲ।
ਪੱਕੇ ਪੱਕੇ ਹੀ ਜਿੱਦਾਂ ਮਤਲਬ, ਹਾਂ, ਖੇਡੇ ਇੱਧਰ ਮਾਲਵੇ 'ਚ ਹੀ।
ਇਹ ਬਾਹਠ ਬਾਹਠ ਕਿੱਲੋ ਹੋ ਗਈ ਤੇ ਸਤਵੰਜਾ।
ਬਾਹਠ ਸਤਵੰਜਾ। ਹਾਂ, ਮੈਂ ਬਹੁ ਬੁੱਧ ਸਿੰਘ ਛੱਬੀ।
ਉਹਦਾ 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 ਭਾਰ ਹੈ ਕਿੰਨਾ ਸੀ ਉੱਦਾਂ ਤੁਹਾਡਾ?
ਮੇਰਾ ਇੰਨਾ ਕੀ ਸੀ, ਪਚਵੰਜਾ ਸਤਵੰਜਾ ਕਿੱਲੋ ਹੀ ਹੁੰਦਾ ਸੀ ਮੇਰਾ।
ਪਰ ਬਾਹਠ ਪੈਂਹਠ ਕਿੱਲੋ ਵੀ ਲਾਈ ਜਾਂਦੇ ਆ।
ਪੈਂਹਠ ਕਿੱਲੋ ਅਸੀਂ ਉਹ ਮੇਰਾ ਛੱਬੀ ਬਹੁਤ ਮੁੰਡਾ ਜਾਫੀ ਬਹੁਤ ਤਕੜਾ ਸੀ, ਅਤੇ ਫਿਰ ਨਿੱਕਾ ਜਾਫੀ 'ਚ ਤਕੜਾ ਸੀਗਾ।
ਮੈਨੂੰ ਪਤਾ ਉਹ ਭਾਜੀ ਬਹੁਤ ਵਧੀਆ ਜਾਫੀ। ਹਾਂ। ਖਾਨ ਹੋ ਗਿਆ।
ਖਾਨ ਇਹਨੇ ਖਾਨ ਨਾਲ ਥੋੜ੍ਹੇ ਜਿਹੇ ਘੱਟ ਲਾਏ ਆ, ਇਹ ਅਲੱਗ ਲਾਉਂਦੇ ਹੁੰਦੇ ਸੀ, ਇਹ ਥੋੜ੍ਹੇ ਜਿਹੇ ਹੋਰ ਥੱਲੇ ਆ ਜਾਂਦੇ ਸੀ। ਅਸੀਂ ਜਦੋਂ ਸਤਵੰਜਾ ਬਾਹਠ ਲਾਉਣ ਲੱਗ ਪਏ ਸੀ, ਇਹ ਫਿਰ ਬਵੰਜਾ ਕੇ 'ਚ ਪੰਜਾਹ ਬਵੰਜਾ ਹੀ ਲਾਉਂਦੇ ਰਹੇ ਨਾ।
ਹਾਂਜੀ।
ਅਤੇ ਹੈ ਤਾਂ ਖਾਨ ਵੀ ਵਧੀਆ ਸੀਗਾ, ਮੋਹਣਾ ਹੁੰਦਾ ਸੀ ਇੱਕ।
ਠੀਕ ਹੈ, ਠੀਕ ਹੈ। ਹਾਂ। ਹਾਂਜੀ।
ਆਹੋ, ਇਹ ਸਾਰੇ ਉੱਦਾਂ ਤਾਂ ਇਹਨਾਂ ਨਾਲ ਮੈਂ ਖੇਡਿਆ।
ਉਦੋਂ ਆਪਣੇ ਉਦੋਂ ਇਲਾਕੇ 'ਚ ਭਾਜੀ ਟੀਮਾਂ ਕਿਹੜੀਆਂ ਹੈਗੀਆਂ?
ਸਾਡੇ
ਬਾਹਠ ਪੈਂਹਠ ਬਾਹਠ ਦੀਆਂ ਲਾ ਲਓ, ਸਤਵੰਜਾ ਦੀਆਂ, ਕਿਹੜੀਆਂ ਵਧੀਆ ਸੀ?
ਬਾਹਰ ਦੀ ਕਾਲੇ ਸੰਘਿਆਂ ਵਧੀਆ ਸੀ, ਸਿੱਧਵਾਂ ਦੋਨਾਂ ਵਧੀਆ ਸੀ, ਅਤੇ ਪੱਤੜਾਂ ਵੀ ਵਧੀਆ ਸੀ, ਫਿਰ ਨਵਾਜੀਪੁਰ ਵਧੀਆ ਸੀ।
ਕਾਲੇ ਸੰਘਿਆਂ। ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਵਧੀਆ ਵਧੀਆ ਰਹੀਆਂ, ਹਾਂ, ਵਧੀਆ ਵਧੀਆ।
ਇਹ ਟੀਮਾਂ ਜਿਹੜੀ ਸ਼ੁਰੂ ਤੋਂ ਹੀ ਵਧੀਆ ਰਹੀਆਂ ਹੈ, ਜਾਣੀ ਹੁਣ ਵੀ ਵਧੀਆ ਹੀ ਆ, ਸ਼ੁਰੂ ਤੋਂ ਹੀ ਵਧੀਆ ਰਹੀਆਂ।
ਹਾਂ, ਉੱਧਰੋਂ ਸ ਉਹ ਭਿੰਡਰਾਂ ਵਾਲਾ ਹੋ ਗਿਆ ਜਿੱਦਾਂ ਮਾਲਵੇ 'ਚ, ਮੈਂ ਮਾ- ਮਾਲਵੇ 'ਚ ਜ਼ਿਆਦਾ ਖੇਡਿਆ।
ਤੁਸੀਂ ਮਾਲਵੇ 'ਚ ਖੇਡੇ ਜ਼ਿਆਦਾ।
ਹਾਂ, ਉੱਧਰ ਸਿੱਖ ਦੌਲਤਪੁਰੀਏ ਹੁੰਦੇ ਸੀ ਅਤੇ ਭਿੰਡਰਾਂ ਵਾਲੇ ਜੀਤ ਹੋਣੀ ਹੁੰਦੇ ਸੀ, ਬੀਜੇ ਹੋਣੀ ਸਾਰੇ ਹੈ ਨਾ, ਅਤੇ ਗੋਲਡੀ, ਅਤੇ ਆਪਣੇ ਫਿਰ ਇੰਦਗੜੀ ਆ ਗਏ ਧਰਮਾ, ਅਤੇ ਇਹ ਆ ਇਹਨਾਂ ਨਾਲ ਵੀ ਮੈਚ ਲਾਏ ਮੈਂ, ਰੇਸ਼ਮ ਨਾਲ ਵੀ ਲਾਏ ਆ, ਧਰਮੇ ਨਾਲ, ਹਾਂ ਵੇਟ ਦੇ, ਹਾਂ ਹਾਂ ਰੇਸ਼ਮ, ਹਾਂ ਉਹਨੂੰ ਮੈਂ ਵੀ ਲੈ ਆਉਂਦਾ ਹੁੰਦਾ ਸੀ ਅਤੇ ਅਸੀਂ ਉੱਧਰ ਵੀ ਚੱਲ ਜਾਈਦਾ ਸੀ ਮੈਚ ਲਾਉਣ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਵੇਟ ਦੇ ਵੇਟ ਦੇ ਰੇਸ਼ਮ ਇੰਦਗੜੀਆ ਹਨਾ ਸਾਰੇ। ਅੱਛਾ ਜੀ। ਇਹ ਵੀ ਪੁਰਾਣੇ ਬੰਦੇ ਆ।
ਹਾਂ, ਇਹ ਵੀ ਪੁਰਾਣੇ ਬੰਦੇ ਉਹ।
ਸਹੀ ਆ ਭਾਜੀ।
ਹਾਂ
ਆਪਾਂ ਚੱਲ ਦੁਬਾਰਾ ਭਾਜੀ ਮੁੜ ਕੇ ਆਉਣੇ ਆ, ਜਿੱਦਾਂ ਵੀ ਤੁਸੀਂ ਚਲੋ ਹੁਣ ਇਹ ਤਾਂ ਆਪਾਂ ਗੱਲਾਂ ਹੋ ਗਈਆਂ ਵੀ ਆਪਣੇ ਤੁਸੀਂ ਪ੍ਰੈਕਟਿਸ ਕਿਹਦੇ ਕੋਲ ਲਾਉਂਦੇ ਰਹੇ ਆ, ਜਿੱਦਾਂ ਤੁਹਾਡੀ ਮਿਹਨਤ ਤੁਸੀਂ ਚਲੋ ਤੁਹਾਨੂੰ ਸ਼ੌਂਕ ਸੀਗਾ ਇੱਕ ਹਨਾ, ਸ਼ੌਂਕ ਤਾਂ ਹੁੰਦਾ ਭਾਜੀ ਚਲੋ ਪੈ ਜਾਂਦਾ ਵਾ, ਪਰ ਆਪਾਂ ਸਹੀ ਮਾਇਨੇ 'ਚ ਕਿਸੇ ਉਸਤਾਦ ਨੂੰ ਧਾਰਦੇ ਆ, ਮਿਹਨਤ ਲਾਉਂਦੇ ਆ ਹਨਾ, ਤੇ
ਠੀਕ। ਸ਼ੌਂਕ। ਮੇਰਾ ਉਸਤਾਦ ਹੈਗਾ ਪੰਮੀ ਭਾਜੀ ਮੀਰਪੁਰ ਤੋਂ, ਪੰਜਾਬ ਪੁਲਿਸ 'ਚ ਜੋਬ ਕਰਦੇ ਸੀ, ਹੁਣ ਰਿਟਾਇਰ ਹੋਏ ਆ।
ਅੱਛਾ ਜੀ। ਅੱਛਾ ਜੀ।
ਅਤੇ ਮੇਰੇ ਉਹ ਉਸਤਾਦ ਆ, ਮੈਂ ਉਹਨਾਂ ਤੋਂ ਮਿਹਨਤ ਲਾਈ ਆ।
ਹਾਂਜੀ।
ਅਤੇ ਉਹਨਾਂ ਵੱਲ ਦੇਖ ਕੇ ਵੀ ਜਿੱਦਾਂ ਮਤਲਬ ਆਪਾਂ ਸ਼ੁਰੂਆਤ ਕੀਤੀ, ਉਹ ਜਿੱਦਾਂ ਚਾਰ ਪੰਜ ਭਰਾ ਇਕੱਠੇ ਖੇਡਦੇ ਹੁੰਦੇ, ਜੱਸਾ ਸੀ, ਪੱਪੀ ਸੀ, ਆਪਣਾ ਭਾਜੀ ਸੀਗਾ ਮੀਰ ਨਹੀਂ, ਮੀਰਪੁਰ ਮਾੜੀ ਕਹਿ ਦਿੰਦੇ ਆ।
ਹਾਂਜੀ। ਹਾਂਜੀ। ਮੀਰਪੁਰ ਕੱਲਾ ਮੀਰਪੁਰ ਹੈ? ਮੀਰਪੁਰ ਮਾੜੀ, ਹਾਂਜੀ।
ਹਾਂ, ਅਤੇ ਉਹ ਸਾਡੇ ਪਿੰਡ ਤੋਂ ਨਾਲ ਹੀ ਆ, ਯਾਨੀ ਕਿ ਸਾਡਾ ਮੇਨ ਸ਼ੁਰੂਆਤ ਉੱਥੋਂ ਮੀਰਪੁਰ ਵਾਲਾ ਮੈਚ ਸਾਨੂੰ ਬਹੁਤ ਜਿੱਦਾਂ ਮਤਲਬ ਹੁੰਦਾ ਸੀ ਵੀ ਸਾਡੇ ਪਿੰਡ ਦਾ ਹੀ ਮੈਚ ਆ।
ਉਹਨਾਂ ਕੋਲ ਤੁਸੀਂ ਜਾ ਕੇ ਉੱਥੇ ਉਹਨਾਂ ਦੇ ਪਿੰਡ ਲਾਉਂਦੇ ਰਹੇ ਮਿਹਨਤ?
ਹਾਂ, ਮੈਂ ਸਾਡੇ ਅਸੀਂ ਨਹੀਂ, ਸਾਡੇ ਪਿੰਡ 'ਚ ਜਿਹੜੀ ਗਰਾਊਂਡ ਆ ਮੀਰਪੁਰ ਦੀ ਤਾਂ ਸਾਡੀ ਸਾਂਝੀ ਆ।
ਹਾਂਜੀ। ਅੱਛਾ ਜੀ।
ਸਾਡਾ ਜਿੱਦਾਂ ਮਤਲਬ ਹਾਂ ਬਿੱਲੀ ਆਪਣਾ ਹੋਇਆ ਮੈਂ ਹਾਂ ਇੱਕ ਜਿੱਦਾਂ ਸਾਡਾ ਸੈਂਟਰ ਦੇ ਵਿੱਚ ਸਕੂਲ ਆ, ਸਾਨੂੰ ਮੀਰਪੁਰ ਨੂੰ ਵੀ ਉਨਾ ਹੀ ਪੈਂਦਾ ਅਤੇ ਖੀਵੇ ਨੂੰ ਵੀ ਉਨਾ ਪੈਂਦਾ, ਬੱਲ ਨੌ ਮੰਨੇ ਦੇ ਪਿੰਡ ਨੂੰ, ਦੀਪੇ ਦੇ ਪਿੰਡ ਨੂੰ ਵੀ ਉਨਾ ਹੀ ਪੈਂਦਾ।
ਨਾਲ ਹੀ ਆ ਵੀ ਹੱਦ ਹੱਦ ਲੱਗਦੀ ਆ। ਹਾਂਜੀ। ਹਾਂਜੀ। ਅੱਛਾ ਜੀ।
ਅਤੇ ਇਹ ਸਾਡੇ ਛੋਟੇ ਛੋਟੇ ਪਿੰਡ ਈਦਾ ਬੱਲੀ ਦਾ ਪਿੰਡ, ਹਾਂ ਬੱਲੀ ਆਹੋ ਈਦਾ, ਉਹ ਵੀ ਸਾਡੇ ਉਹ ਸਾਡੀ ਗਰਾਊਂਡ ਜਿਹੜੀ ਉਹ ਇਕੱਠੀ ਆ, ਉੱਥੇ ਅਸੀਂ ਮਿਹਨਤ ਲਾਉਂਦੇ ਰਹੇ ਹਾਂ।
ਹਾਂ, ਈਦਾ ਖੀਵਾ ਹੋ ਗਿਆ ਹੈ ਨਾ। ਹਾਂ, ਈਦਾ ਖੀਵਾ, ਹਾਂ। ਠੀਕ ਹੈ ਜੀ।
ਇਹ ਆਪਣੇ ਆਪਣੇ ਫਿਰ ਦੂਏ ਵੀ ਆ ਜਾਂਦੇ ਸੀ, ਤੋਤੇ ਹੁਣੀ ਆ ਜਾਂਦੇ ਹੁੰਦੇ ਸੀਗੇ ਮੱਲੀਆਂ ਵਾਲੇ।
ਅਤੇ ਬਾਅਦ ਵਿੱਚ ਜਿੱਦਾਂ ਤੁਸੀਂ ਉੱਥੇ ਕੈਂਪ ਵੀ ਲਾਇਆ ਸੀ ਨਾ ਭਾਜੀ, ਤੁਹਾਡੇ ਕੋਲ ਹੋਰ ਪਿੰਡਾਂ ਦੇ ਵੀ ਮੁੰਡੇ ਆਉਂਦੇ ਜਿਹੜਾ ਲਾਂਭੇ ਹੈ ਨਾ?
ਕੈਂਪ ਲਾਇਆ ਸੀ ਅਤੇ ਹਾਂ, ਉਹ ਮੈਂ ਤੁਹਾਨੂੰ ਦੱਸਦਾ, ਮੈਨੂੰ ਸ਼ਾਮਾ ਭਾਜੀ ਚਿੱਟੀ ਵਾਲੇ, ਉਹ ਇੱਦਾਂ ਉੱਗੀ ਅੱਡੇ 'ਚ ਖੜ੍ਹੇ ਸੀ ਇੱਕ ਦਿਨ, ਅਤੇ ਮੈਂ ਜਦੋਂ ਦੇਖੇ ਵੀ ਕੋਚ ਸਾਹਿਬ ਖੜ੍ਹੇ ਆ ਤਾਂ ਮੈਂ ਪੈਰੀਂ ਹੱਥ ਲਾਇਆ ਜਾ ਕੇ।
ਹਾਂਜੀ। ਹਾਂਜੀ। ਹਾਂ।
ਉਹਨਾਂ ਨੇ ਕਿਹਾ ਵੀ ਬਿੱਟੂ ਇੱਦਾਂ ਇੱਦਾਂ ਨਾ ਵੀ ਤੂੰ ਜੇ ਲਿਖਾ ਦੇਵੇਂ ਆਪਣੇ ਪੰਜਾਂ ਸੱਤਾਂ ਪਿੰਡਾਂ ਤੋਂ, ਦਸਾਂ ਪਿੰਡਾਂ ਤੋਂ ਸਾਈਨ ਕਰਾ ਕੇ ਦੇ ਦੇਵੇਂ ਤਾਂ ਮੈਂ ਆਪਦੀ ਬਦਲੀ ਇੱਥੇ ਮੇਰੀ ਡਿਊਟੀ ਲੱਗ ਜੂਗੀ।
ਹਾਂਜੀ। ਹਾਂਜੀ।
ਮੈਂ ਕਿਹਾ ਜੀ ਠੀਕ ਹੈ। ਫਿਰ ਮੈਂ ਉਹ ਪ- ਪੰਜਾਬ ਪੁਲਿਸ 'ਚ ਮੁੰਡਾ ਬਬਲੂ ਆ, ਅਤੇ ਮੈਂ ਉਹਨੂੰ ਕੀਤੀ, ਉਹ ਕਹਿੰਦਾ ਯਾਰ ਇਹ ਤਾਂ ਆਪਣਾ ਬਹੁਤ ਹੀ ਜ਼ਿਆਦਾ ਹੀ ਵਧੀਆ ਕੰਮ ਹੋ ਜੂਗਾ।
ਹਾਂਜੀ। ਹਾਂ।
ਫਿਰ ਅਸੀਂ ਇੱਦਾਂ ਬੱਲੀ ਅਤੇ ਈਦੇ, ਮੀਰਪੁਰ ਮਾੜੀ, ਪੰਮੀ ਭਾਜੀ ਹੁਣੀ, ਅਸੀਂ ਰਲ ਕੇ ਸਾਰਿਆਂ ਨੇ ਸਾਈਨ ਕਰਕੇ ਅਸੀਂ ਦੇ ਦਿੱਤੇ।
ਹਾਂਜੀ। ਹਾਂਜੀ। ਜਿੰਨੇ ਆਪਣੇ ਲਾਗੇ ਲਾਗੇ ਪਿੰਡ ਸੀ।
ਹਾਂ, ਜਿੰਨੇ ਵੀ ਅਸੀਂ ਬਿੱਲੀ ਚਾਓ, ਭਦੇਰਾਂ, ਭਦੇਰਾਂ ਵਾਲੇ ਵੀ ਚਲੋ।
ਅੱਛਾ, ਭਦੇਰਾ ਵੀ ਨਾਲ ਹੀ ਆ ਖੁਸਰੋਪੁਰ ਇੱਧਰ ਨੂੰ।
ਹਾਂ ਹਾਂ, ਖੁਸਰੋਪੁਰ ਜੇ ਨਹੀਂ ਸੀ ਆਉਂਦੇ, ਭਦੇਰਾਂ ਵਾਲੇ ਆਉਂਦੇ ਸੀ, ਆਧੀ ਵਾਲੇ।
ਭਦੇਰਾ ਨਾਲ ਹੀ ਆ ਖੁਸਰੋਪੁਰ ਦੇ।
ਹਾਂ ਹਾਂਜੀ, ਭਦੇਰਾਂ ਨਾਲ ਹੀ ਆ।
ਹਾਂਜੀ।
ਅਤੇ ਆਧੀ ਵਾਲੇ ਆਉਂਦੇ ਹੁੰਦੇ ਸੀਗੇ ਅਤੇ ਬੱਲਾਂ ਵਾਲੇ ਹੋ ਗਏ ਅਤੇ ਤੋਤੇ ਹੋਣੀ ਹੋ ਗਏ ਆਪਣੇ ਮੱਲੀਆਂ ਵਾਲੇ ਅਤੇ ਬੁੱਗੇ ਸਾਰੇ ਆਪਣੇ ਨੀਵੀਆਂ ਮੱਲੀਆਂ ਵਾਲੇ ਸਾਰੇ ਆਉਂਦੇ ਸੀ, ਗੁਲਾਬੂ ਹੋਣੀ ਆਹੋ।
ਹਾਂਜੀ। ਹਾਂਜੀ। ਉੱਚੀਆਂ ਨੀਵੀਆਂ ਹਨਾ। ਹਾਂਜੀ ਹਾਂਜੀ, ਗੁਲਾਬੂ ਆ ਹੁੰਦਾ ਸੀ, ਹਾਂ, ਜਾਫੀ।
ਅਤੇ ਹਾਂ ਬ ਸਾਰੇ ਜਿੱਦਾਂ ਮਤਲਬ ਸਾਡਾ ਅਸੀਂ ਘੱਟੋ ਘੱਟ ਬਾਹਲੇ ਨਹੀਂ ਤਾਂ ਪੱਚੀ ਤੀਹ ਤਾਂ।
ਇਹ ਇਹ ਜੱਸੂ ਜੱਸੂ ਵੀ ਆਉਂਦਾ ਰਿਹਾ ਤੁਹਾਡੇ?
ਜੱਸੂ ਜੱਸੂ ਵੀ ਆਉਂਦਾ ਰਿਹਾ ਇਹ।
ਕਿੱਥੋਂ ਕਿੱਥੋਂ ਆਉਂਦਾ ਹੁੰਦਾ ਸੀ, ਦੱਸਿਓ ਮਾੜਾ।
ਹਾਂ, ਜੱਸੂ ਦੇਖ ਲਓ, ਉਹਦਾ ਆਪਣਾ ਪਿੰਡ ਆ ਦੇਖ ਲਓ ਸੈਦੋਵਾਲ ਹੈ ਨਾ, ਦੋਨੇ ਭਰਾ ਆਉਂਦੇ ਰਹੇ ਆ।
ਸੈਦੋਵਾਲ ਤੋਂ। ਕਿੰਨੀ ਵਾਟ ਬਣਦੀ ਭਾਜੀ ਉਹ?
ਬਾਰਾਂ ਤੇਰਾਂ ਕਿਲੋਮੀਟਰ ਅੰਦਾਜ਼ਾ।
ਬਾਰਾਂ ਤੇ ਤੇਰਾਂ ਕਿਲੋਮੀਟਰ ਰੋਜ਼ ਅਪ ਡਾਊਨ ਤੁਹਾਡੇ ਕੋਲ ਆਉਂਦੇ ਰਹੇ ਉਹ ਮਿਹਨਤ ਕਰਨ।
ਹਾਂ, ਆਉਂਦਾ ਰਿਹਾ, ਮਿਹਨਤ ਲਾ ਕੇ ਫੇਰ ਜਾਂਦਾ ਰਿਹਾ। ਤੇਰਾਂ ਕਿਲੋਮੀਟਰ ਆਉਣ, ਤੇਰਾਂ ਛੱਬੀ ਕਿਲੋਮੀਟਰ ਸਾਈਕਲ ਚਲਾਉਂਦਾ ਸੀ।
ਹਾਂ। ਨਹੀਂ, ਉਹ ਤਾਂ ਵਾਹ ਜੀ ਵਾਹ, ਉਹ ਤਾਂ ਮਿਹਨਤ ਉੱਦਾਂ ਹੀ ਹੋ ਜਾਂਦੀ ਸੀ ਬੰਦੇ ਦੀ।
ਹਾਂਜੀ ਜੀ ਹਾਂ, ਫਿਰ ਚੱਕਾਂ ਤੋਂ ਮੁੰਡੇ ਆਉਂਦੇ ਸੀ ਮੇਰੇ ਤੋਂ, ਦੀਪਾ ਦੀਪਾ ਸੀ, ਉਹ ਕੈਨੇਡਾ ਆਇਆ ਹੋਇਆ ਆ।
ਹਾਂਜੀ। ਹਾਂਜੀ।
ਅਤੇ ਉਹ ਦੇਖ ਲਓ ਵੀ ਚੱਕਾਂ ਤੋਂ ਆਉਂਦਾ ਸੀ, ਉਹ ਵੀ ਇੰਨੀ ਬਾਟ ਪੈ ਜਾਂਦੀ।
ਵਾਹ ਜੀ ਵਾਹ, ਦੇਖ ਲਓ, ਸ਼ੌਂਕ ਹੋਣਾ ਚਾਹੀਦਾ ਭਾਜੀ ਬੰਦੇ ਨੂੰ।
ਚੱਕ ਹਾਂ, ਚੱਕ ਬੈਂਡਲ ਦੇਖ ਲਓ ਕਿੱਡੀ ਦੂਰ ਆ।
ਕਿੱਥੋਂ? ਹਾਂ, ਚੱਕ ਵੈਂਡਲ ਉਹੀ ਬਹੁਤ ਦੂਰ ਆ, ਬਹੁਤ ਵਾਟ ਬਣ ਜਾਂਦੀ।
ਹਾਂ, ਸ਼ੌਂਕ
ਸ਼ੌਂਕ ਸੀਗਾ ਭਾਜੀ।
ਸ਼ੌਂਕ ਸੀ।
ਸੀ ਉਹ ਚੱਕ ਚੱਕਾਂ ਵਾਲੇ ਮੁੰਡੇ ਨੇ ਵੀ ਬੜੀ ਮਿਹਨਤ ਲਾਈ ਅਤੇ ਇੱਕ ਉਹਦਾ ਹੋਰ ਵੀ ਮੁੰਡਾ ਉਹਦੇ ਪਿੰਡੋਂ ਦੋ ਜਾਣੇ ਆਉਂਦੇ ਹੁੰਦੇ ਸੀ।
ਹਾਂ। ਹਾਂਜੀ।
ਮੈਂ ਸੋਰੀ ਉਹਦਾ ਨਾਂ ਭੁੱਲ ਗਿਆ ਹੁਣ, ਕਿਉਂਕਿ ਪੰਦਰਾਂ ਸਾਲ ਮੈਨੂੰ ਇੱਥੇ ਅਮਰੀਕਾ ਆਏ ਨੂੰ ਹੋ ਗਏ ਆ।
ਆਹੋ।
ਅਤੇ ਉਹ ਦੋਨੇ ਜਾਣੇ ਉੱਥੋਂ ਆਉਂਦੇ ਹੁੰਦੇ ਸੀ, ਇੱਧਰੋਂ ਜੱਸੂ ਹੁਣੀ ਆਉਂਦੇ ਹੁੰਦੇ ਸੀ, ਫਿਰ ਭਦੇਰਾਂ ਵਾਲੇ ਸਾਰੇ ਮੁੰਡੇ, ਫਿਰ ਬਿੱਲੀ ਚਾਓ ਵਾਲੇ, ਅਤੇ ਅਸੀਂ ਸਾਰਿਆਂ ਨੇ ਰਲ ਕੇ ਕੈਂਪ ਲਾਏ।
ਹਾਂ। ਹਾਂਜੀ।
ਸਾਡੇ ਭਾਜੀ ਸ਼ਾਮੇ ਨੇ ਮਿਹਨਤ ਕਰਾਈ ਬਹੁਤ ਜ਼ਿਆਦਾ ਅਤੇ ਨੈਸ਼ਨਲ ਦੀ ਵੀ।
ਠੀਕ ਹੈ ਜੀ।
ਅਤੇ ਇਹ ਤੜਕੇ ਦੇਖ ਲਓ ਵੀ ਚਾਰ ਵਜੇ ਸਾਡੇ ਉੱਥੇ ਜਿੰਨੀ ਮਰਜ਼ੀ ਧੁੰਦ ਪਈ ਹੋਵੇ ਭਾਜੀ।
ਦੋ ਟਾਈਮ ਕਰਦੇ ਸੀ?
ਇਹ ਨਹੀਂ, ਇੱਕ ਟਾਈਮ।
ਇੱਕ ਟਾਈਮ ਸਵੇਰੇ ਇਕੱਠੇ ਹੋਣਾ ਸਾਰਿਆਂ ਨੇ।
ਹਾਂ, ਸਵੇਰੇ ਟਾਈਮ। ਹਾਂ, ਭਾਜੀ ਆਉਂਦੇ ਹੁੰਦੇ ਸੀ ਚਿੱਟੀ ਵਾਲੇ ਅਤੇ ਉਹ ਮਤਲਬ ਸਾਡੀ ਮਿਹਨਤ ਕਰਾਉਂਦੇ ਹੁੰਦੇ।
ਅੱਛਾ ਜੀ। ਤੇ ਭਾਈ ਆਪਣੇ ਫਿਰ ਆਪਣੇ ਯਾਦਗਾਰੀ ਮੈਚ ਛੋਟੇ ਵੇ- ਵੇਟਾਂ ਦੇ ਵਿੱਚੋਂ ਹੈਗਾ ਜਿਹੜਾ ਤੁਹਾਨੂੰ ਚੇਤੇ ਹੋਵੇ?
ਛੋਟੇ ਬੇਟਾਂ ਦੇ ਵਿੱਚੋਂ ਇੱਕ ਵਾਰੀ ਆਪਣੇ ਮੈਚ ਲੱਗਾ ਸੀ ਸਾਡਾ, ਇਹ ਮੇ ਮੈਂ ਨਹੀਂ ਸੀ ਖੇਡਿਆ ਉੱਦਾਂ, ਅਤੇ ਉਹਦੇ ਵਿੱਚ ਸੀਗਾ ਤੋਤਾ ਹਰਦੋ ਫਰਾਲੇ ਵਾਲਾ ਅਤੇ ਜੰਡ ਘੁਆਲੇ ਵਾਲਾ ਅਤੇ ਜੱਸੂ ਸੀਗਾ ਨਰੰਗਪੁਰੀਆ।
ਹਾਂਜੀ। ਅੱਛਾ। ਹਾਂਜੀ। ਹਾਂਜੀ। ਹਾਂ। ਠੀਕ ਹੈ। ਤੁਸੀਂ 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 ਉਦੋਂ ਉਦੋਂ ਵੇਟ ਦੇ ਵਿੱਚ ਨਹੀਂ?
ਉਹ ਗੀਲੜਾ। ਮੈਂ ਮੈਂ ਮੇਰਾ ਵੇਟ ਜ਼ਿਆਦਾ ਸੀਗਾ।
ਅੱਛਾ ਜੀ।
ਇਹ ਕੋਈ ਇਹਨਾਂ ਨੇ ਬਵੰਜਾ ਜਾਂ ਪਚਵੰਜਾ ਦਾ ਸੀਗਾ ਮੈਚ, ਢਿਲਵੀਂ ਮੈਚ ਲੱਗਾ ਸੀ ਅਤੇ ਉੱਥੇ ਵੀਹ ਹਜ਼ਾਰ ਰੁਪਈਆ ਪ੍ਰਾਈਜ਼ ਸੀ, ਮੈਨੂੰ ਯਾਦ ਆ।
ਹਾਂ। ਅੱਛਾ। ਉਹ ਅੱਛਾ ਜੀ।
ਅਤੇ ਇਹ ਫਸਟ ਆਈ ਸੀ ਖੀਵੇ ਦੀ ਅਤੇ ਉਹਦੇ ਵਿੱਚ ਮੇਰਾ ਭਰਾ ਖੇਡਦਾ ਸੀ ਕਾਲਾ, ਸੋਨੂੰ ਖੇਡਦਾ ਸੀ ਮੇਰੇ ਪਿੰਡੋਂ ਪੰਡਤਾਂ ਦਾ ਮੁੰਡਾ ਸੋਨੂੰ, ਅਤੇ ਇਹ ਤਿੰਨੇ ਇਹ ਸੀ, ਜੰਡ ਹੋ ਗਿਆ ਅਤੇ ਹਰਦੋ ਫਰਾਲੇ ਵਾਲਾ ਤੋਤਾ ਹੋ ਗਿਆ।
ਵਾਹ ਜੀ ਵਾਹ, ਇੰਨਾ ਇੰਨਾ। ਹਾਂਜੀ। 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 ਨਾਮ ਬੜਾ ਸੀ ਭਾਜੀ, ਇੰਨਾ ਨਾਮ ਤਾਂ ਬਹੁਤ ਜ਼ਿਆਦਾ, ਇੰਨਾ ਤਾਂ ਕਦੇ ਉੱਪਰ ਨੂੰ ਵੀ ਨਹੀਂ ਹੋਣਾ ਉਦੋਂ।
ਹਾਂ, ਆਹੋ ਦੇਖ ਲਾ, ਇਹ ਵੀਹ ਹਜ਼ਾਰ ਰੁਪਈਆ ਸੀ।
ਵੀਹ ਹਜ਼ਾਰ ਰੁਪਈਆ। ਹੱਲੇ ਵੀ ਮੇਰੇ ਹਿਸਾਬ ਨਾਲ ਇੰਨਾ ਪ੍ਰਾਈਜ਼ ਰੱਖਦੇ ਹੋ ਨਾ?
ਨਹੀਂ, ਇੰਨਾ ਕਦੀ ਬਵੰਜਾ ਪਚਵੰਜਾ ਕਿਸੇ ਨੂੰ ਨਹੀਂ ਰੱਖਿਆ ਇਹਦੇ।
ਹੱਲੇ ਹੁਣ ਹੁਣ ਹੋਊਗਾ ਇੰਨਾ ਪ੍ਰਾਈਜ਼?
ਨਹੀਂ ਨਹੀਂ, ਕਦੇ ਇੰਨਾ ਇੰਨਾ ਤਾਂ ਇਸ ਵੇਟ 'ਚ ਕਿਤੇ ਵੀ ਨਹੀਂ ਰੱਖਿਆ। ਬਹੁਤ ਪ੍ਰਾਈਜ਼ ਸੀ ਇੰਨਾ, ਵੀਹ ਹਜ਼ਾਰ ਰੁਪਏ।
ਹਾਂ, ਬਹੁਤ ਪ੍ਰਾਈਜ਼ ਵੇ ਇਹ ਲਿਆਈ ਸੀ, ਖੀਵੇ ਦੀ ਟੀਮ ਲਿਆਈ ਸੀ।
ਹਾਂ ਹਾਂ।
ਤੇ ਪਰ ਤੁਸੀਂ ਨਹੀਂ ਖੇਡੇ।
ਨਹੀਂ, ਅਸੀਂ ਮੈਂ ਹੀ ਪੈਂਹਠ ਸੱਠ ਲਾਈ ਸੀ ਅਤੇ ਉਹ ਉਹ ਪਾਲੀ ਹੋਣੀ ਆ, ਉਹ ਆਪਣੇ ਪੱਚੀ ਹਜ਼ਾਰ ਸੀ ਉਹਨੂੰ।
ਅੱਛਾ। ਓਕੇ ਓਕੇ, ਤੇ ਫਿਰ ਉੱਦਾਂ ਉਹ ਉੱਦਾਂ ਭਾਜੀ ਆਪਣੇ ਜਿੱਦਾਂ ਤੁਹਾਡਾ ਮੈਂ ਪੁੱਛਦਾ ਵੀ ਤੁਹਾਡਾ ਯਾਦਗਾਰੀ ਮੈਚ ਹੋਵੇ, ਤੁਹਾਨੂੰ ਚੇਤੇ ਹੋਵੇ ਮੈਂ ਵਾਕਈ ਬਹੁਤ ਤਕੜਾ ਖੇਡਿਆ ਸੀ ਉੱਥੇ, ਛੋਟੇ ਮੈਚਾਂ 'ਚੋਂ ਪਹਿਲਾਂ ਆਪਾਂ ਪੁੱਛਦੇ ਹਾਂ।
ਉਹ ਖਰੇ ਬਾਹਠ ਸੀ, ਖਰੇ ਸਤਵੰਜਾ ਸੀ। ਛੋਟੇ ਮੈਚਾਂ 'ਚ ਮੈਂ ਖੇਡਿਆ ਸੀ ਕਮਾਲਪੁਰੇ, ਸਤਵੰਜਾ ਕਿੱਲੋ ਸੀਗੀ।
ਕਮਾਲਪੁਰੇ, ਅੱਛਾ। ਅੱਛਾ।
ਮੈਂ ਨਵਾਜੀਪੁਰ ਵੱਲੋਂ ਗਿਆ ਸੀ ਵੀ ਕੋਈ ਜੱਫਾ ਨਹੀਂ ਆਪਾਂ ਨੂੰ, ਸਿੰਗਲ ਵੀ ਨਹੀਂ ਉਹ।
ਅੱਛਾ ਜੀ। ਕਮਾਲਪੁਰੇ ਦਾ ਮੇਲਾ ਕਾਫੀ ਮਸ਼ਹੂਰ ਆ।
ਬਹੁਤ ਬਹੁਤ ਮਸ਼ਹੂਰ ਆ। ਹਾਂ ਹਾਂ ਹਾਂ।
ਹੱਲੇ ਵੀ ਹੁੰਦਾ ਨਾ ਭਾਜੀ ਉਹ?
ਮੈਂ ਸੀ ਨਾਲ ਪੰਮਾ ਸੀ, ਰਾਜਾ ਸੀ ਮੁੰਡਾ, ਉਹ ਕੈਨੇਡਾ ਆਇਆ ਹੋਇਆ ਆ, ਉਹ ਜਾਫੀ ਸੀ ਮੇਰੇ ਦੋਨੇ ਹੀ।
ਹਾਂ। ਅੱਛਾ। ਅੱਛਾ ਜੀ।
ਮੈਂ ਹੀ ਇਕੱਲਾ ਪਾਉਂਦਾ ਸੀ ਕਬੱਡੀਆਂ।
ਹੂੰ ਹੂੰ।
ਸਾਡਾ ਪਹਿਲਾਂ ਭਿੰਡਰਾਂ ਨਾਲ ਮੈਚ ਲੱਗਾ ਸੀ, ਫਿਰ ਜੀ ਉਹਨਾਂ ਨਾਲ ਸਿੱਖ ਦੌਲਤਪੁਰੇ ਵਾਲਾ ਉਹ ਵੀ ਵੜ ਗਿਆ ਸੀ।
ਭਿੰਡਰਾਂ ਦੀ ਟੀਮ ਤਕੜੀ ਸੀ।
ਮੈਂ ਰਾਜ ਮੁੰਡਾ ਸੀ, ਰਾਜ ਸੀ, ਬਹੁਤ ਤਗੜਾ ਰੇਡਰ ਸੀ ਅਤੇ ਅਸੀਂ ਉਹ ਵੀ ਹਰਾਤੇ, ਸਾਰੇ ਹਰਾਤੇ, ਕੋਈ ਹੈ ਹੀ ਨਹੀਂ, ਜੱਫਾ ਹੀ ਨਹੀਂ ਸੀ।
ਅੱਛਾ ਜੀ। ਨਵਾਜੀਪੁਰ ਦੀ ਟੀਮ ਵੱਲੋਂ।
ਆਹ ਮੈਂ ਨਵਾਜੀਪੁਰ ਲਗਿਆ ਸੀ, ਉਹ ਛੋਟੇ ਵੇਟ ਦਾ ਉਹ ਸੀ ਨਾਭੇ ਪਚਵੰਜਾ ਕਿੱਲੋ ਮੈਂ ਪੰਜ ਸਾਲ ਸੁੱਖੀ ਜਾਵੇ।
ਉਹ ਤਾਂ ਹਾਂ ਹਾਂ, ਉਹ ਤੁਸੀਂ ਦੱਸਿਆ ਜੀ।
ਉਹ ਯਾਦਗਾਰੀ ਆ ਉਹ ਵੀ, ਦਿਲ ਹਰਿਆਣਾ ਬਹੁਤ ਪੈਂਦਾ ਉੱਥੇ।
ਹਾਂਜੀ।
ਅਸੀਂ ਮੈਂ ਦੋ ਤਿੰਨ ਵਾਰੀ ਫਸਟ, ਦੋ ਵਾਰੀ ਸੈਕਿੰਡ ਆ ਉੱਥੋਂ।
ਵਧੀਆ ਵਧੀਆ ਭਾਜੀ।
ਪਚਵੰਜਾ ਕਿੱਲੋ ਹੁੰਦੀ, ਪਚਵੰਜਾ ਕਿੱਲੋ ਹੀ ਸੀ।
ਹਾਂ।
ਸਾਨੂੰ ਘੀ ਦਿੰਦੇ ਹੁੰਦੇ ਸੀ, ਦਸ ਕਿੱਲੋ ਘੀ ਹੁੰਦਾ ਸੀ, ਪੈਸੇ ਵੀ ਸੋਹਣੇ ਦਿੰਦੇ ਹੁੰਦੇ ਸੀਗੇ।
ਹਾਂਜੀ। ਹਾਂਜੀ।
ਇਹ ਸੀ।
ਤਾਂ ਆਪਣੇ ਵੱਡਿਆਂ ਦੇ ਵਿੱਚੋਂ ਭਾਜੀ, ਵੱਡਿਆਂ ਦੇ ਯਾਦਗਾਰੀ ਮੈਚ?
ਵੱਡਿਆ ਯਾਦਗਾਰੀ ਫਿਰ ਇੱਕ ਮੱਲੀਆਂ ਲੱਗਾ ਸੀ ਮੇਰਾ ਮੈਚ, ਵਧੀਆ ਓਪਨ ਦਾ ਲੱਗ ਗਿਆ ਸੀਗਾ।
ਇੱਕ ਤੁਸੀਂ ਦੱਸਦੇ ਸੀ ਕਾਲੇ ਸੰਘਿਆਂ ਵੀ ਤੁਹਾਡੇ ਲਾਗੇ ਲੱਗਾ ਸੀ ਕਿਤੇ ਉੱਥੇ।
ਨਹੀਂ, ਮੱਲੀਆਂ ਲੱਗਾ ਸੀ, ਕਾਲੇ ਸੰਘਿਆਂ ਦਾ ਨਾਲ ਲੱਗਾ ਸੀ ਹਾਂ, ਮੈਚ ਲੱਗਾ।
ਮੱਲੀਆਂ? ਅੱਛਾ, ਕਾਲੇ ਸੰਘਿਆਂ ਨਾਲ ਲੱਗਾ ਸੀ ਮੈਚ। ਮੱਲੀਆਂ ਹਨਾ ਪਿੰਡ?
ਹਾਂ, ਮੱਲੀਆਂ, ਹਾਂਜੀ, ਉੱਚੀਆਂ।
ਉੱਚੀਆਂ ਮੱਲੀਆਂ ਕਿ ਨੀਵੀਆਂ? ਉੱਚੀਆਂ ਮੱਲੀਆਂ।
ਹਾਂਜੀ ਹਾਂਜੀ।
ਉੱਥੇ Player ਕਿਹੜੇ ਸੀ ਭਾਜੀ?
ਉੱਥੇ ਜਿਹੜੇ ਮੂਹਰੇ ਸੀਗੇ, ਜਵਾਰਾ ਸੀਗਾ, ਜੀਤਾ ਮੋੜ ਸੀ, ਤੋਚੀ ਕਾਲਾ ਸੰਘਿਆਂ ਵਾਲਾ ਸੀ, ਅਤੇ ਹੋਰ ਇਹਨਾਂ ਦੇ ਪਿੰਡੋਂ ਮੁੰਡੇ ਹੋਰ ਵੀ ਸੀਗੇ।
ਹਾਂ। ਅੱਛਾ ਜੀ। ਇਹ ਠੀਕ ਹੈ।
ਅਤੇ ਹਾਂ, ਇਹਨਾਂ ਦੀ ਟੀਮ ਵਧੀਆ ਹੁੰਦੀ, ਫਸਟ ਸੀ ਇਹ, ਪਰ ਅਸੀਂ ਹਾਰ ਗਏ ਸੀ, ਸਾਡਾ ਮੈਚ ਮੇਰਾ ਵਧੀਆ ਲੱਗ ਗਿਆ।
ਅੱਛਾ ਜੀ। ਹੂੰ ਹੂੰ ਹੂੰ। ਤੁਸੀਂ ਇਸ ਫਾਈਨਲ 'ਚ ਗਏ ਸੀ?
ਅਸੀਂ ਫਾਈਨਲ 'ਚ ਗਏ ਸੀ, ਸੈਂਕੜ, ਅਸੀਂ ਸੈਂਕੜ ਸੀਗੇ ਅਤੇ ਅਸੀਂ ਟੀਮਾਂ ਹਰਾਈਆਂ ਸੀਗੀਆਂ।
ਸੈਕਿੰਡ ਸੀ ਤੁਸੀਂ? ਸਹੀ ਆ।
ਜਿੱਦਾਂ ਮੈਂ ਹੈ ਉਦੋਂ ਵੀ ਅਸੀਂ ਬਾਹਠ ਵਾਲੇ ਸੀਗੇ ਅਤੇ ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਅਸੀਂ ਲਾ ਲਈ ਦੀ ਸੀ ਹੌਸਲਾ ਜਿਹਾ ਕਰਕੇ, ਅਤੇ ਉਹ ਫਿਰ ਅਸੀਂ ਨੰਬਰ ਕਿਤੇ ਪਾ ਜੀਦਾ ਸੀ, ਕਿਤੇ ਹਾਰ ਜੀਦਾ ਸੀ।
ਠੀਕ ਆ। ਹਾਂਜੀ ਹਾਂਜੀ। ਉਹ ਜਿਹੜਾ ਭਾਜੀ ਆਪਣੇ ਨਰੰਗਪੁਰ ਵਾਲਾ ਮੁੰਡਾ ਸੀ, ਉਹ ਤਾਂ ਮੈਂ ਵੀ ਦੇਖਿਆ ਸੋਖਾ, ਉਹ ਢਾਹ ਬਹੁਤ ਲਵਾਉਂਦਾ ਹੁੰਦਾ ਸੀ ਗੇਲੇ ਭਾਜੀ ਵਾਂਗੂ, ਜਿੱਦਾਂ ਗੇਲਾ ਗੇਲਾ ਨੀ ਫਤਿਹ ਜਲਾਲ ਵਾਲਾ ਪਾਉਂਦਾ ਹੁੰਦਾ ਸੀ, ਉਦਾਂ ਹੀ ਹੈ ਨਾ?
ਸੋਕੋ, ਹਾਂ, ਵਾਹ, ਬਸ ਬਸ ਵਧੀਆ ਗੇਲਾ ਫਤਿਹ ਜਲਾਲ ਵਾਲਾ, ਹਾਂ, ਉੱਦਾਂ ਹੀ ਉੱਦਾਂ ਹੀ ਉੱਦਾਂ ਹੀ।
ਉਦਾਂ ਹੀ ਸੀਗਾ ਉਹ ਵੀ ਪੂਰਾ ਤੇਜ਼ ਸੀ ਰੇਡਰ।
ਅਤੇ ਬਹੁਤ ਤੇਜ਼ ਸੀਗਾ ਉਹ ਵੀ। ਪੰਜਾਹ ਬਵੰਜਾ 'ਚ ਉਹਨੇ ਸ਼ਾਹਕੋਟ ਏਰੀਏ 'ਚੋਂ ਇਹ ਆਪਣੇ ਮੰਗੀ ਹੋਣੀ, ਦੁੱਲੇ ਹੋਣੀ ਤਾਂ ਉਸ ਤੋਂ ਬਾਅਦ ਉੱਠੇ ਉਹ, ਪਹਿਲੋਂ ਉਹ ਹੀ ਆ, ਪਹਿਲੋਂ ਉਹ ਹੀ ਆ, ਕਿਉਂਕਿ ਮੈਨੂੰ ਤਾਂ ਪਤਾ ਆ।
ਉਹ ਪਹਿਲੋਂ ਹੀ ਆ ਉਹ। ਹਾਂ। ਨਹੀਂ, ਮੈਂ ਵੀ ਦੇਖਿਆ ਭਾਜੀ ਉਹ।
ਹਾਂ, ਉਹ ਹੈ ਬੀੜ ਦਾ ਸੀ ਅਤੇ ਪਰ ਸਿਰਾ ਹੀ ਸੀ ਜਿਹਨੂੰ ਕਹਿੰਦੇ Kabaddi.
ਹੂੰ। ਸਿਰਾ ਹੀ ਹੈਗਾ ਉਹ। ਹਾਂ।
ਜਿੱਦਾਂ ਹੁਣ ਅੱਜ ਕੱਲ੍ਹ ਤਾਂ ਉਹੀ ਗੱਲ ਆਪਾਂ ਕੋਚ ਹੀ ਸਮਝ ਲਓ ਵੀ ਕੋਈ ਖੇਡਿਆ ਹੈ ਨਹੀਂਗਾ, ਕੋਚ ਬਣੇ ਫਿਰਦੇ ਆ।
<laughs>
ਨਾਂ ਨਹੀਂ ਲੈਣਾ ਆਪਾਂ, ਕਿਸੇ ਦੇ ਦੁਸ਼ਮਣ ਵੀ ਨਹੀਂ ਗੇ, ਚਲੋ ਆਪਦਾ ਉਹਨਾਂ ਨੇ ਚਲਾਇਆ ਆ, ਪਰ ਗੱਲ ਦੁੱਖ ਜਿਹਾ ਆਉਂਦਾ ਆ ਵੀ ਕੋਈ ਖੇਡਿਆ ਨਾ ਹੋਵੇ, ਹੈ ਨਾ।
ਹਾਂਜੀ। ਹਾਂ। ਬਿਲਕੁਲ। ਹਾਂ, ਉਹੀ ਗੱਲ ਭਾਜੀ, ਜਿੱਦਾਂ ਹੁਣ ਗੱਲ ਕਰਦੇ ਆ ਜਿਹੜੇ ਬੰਦੇ ਹੁਣ ਜਿੱਦਾਂ ਲਾ ਲਓ ਤੁਸੀਂ ਪਹਿਲੋਂ ਨਾਂ ਲਿਆ ਬਿੰਦਾ ਝੰਮਾ, ਬਿੰਦਾ ਤਾਂ ਹੈ ਨਹੀਂਗਾ, ਝੰਮਾ ਹੈਗਾ।
ਅਤੇ ਹਾਂ ਹਾਂ, ਝੰਮਾ ਹੈਗਾ, ਉਹ ਵਿਚਾਰਾ ਉੱਥੇ ਫੈਕਟਰੀ ਲੱਗਾ ਹੋਇਆ।
ਫੈਕਟਰੀ ਲੱਗਾ ਵਾ ਉਹ, ਖਰੇ ਕਾਹਦੀ ਫੈਕਟਰੀ ਆ ਉੱਥੇ ਲੱਗਾ ਉਹ?
ਹਾਂ ਹਾਂ, ਲੋਹੇ ਲੋਹੇ ਤੇ ਪਤਾ ਨਹੀਂ ਕਾਹਦੇ।
ਲੋਹੇ ਦੀ ਫੈਕਟਰੀ ਆ।
ਹਾਂ
ਉਹ ਜਿਹੜੇ ਬੰਦੇ ਭਾਜੀ ਖੇਡੇ ਆ, ਉਹ ਹੁਣ ਕੱਲਾ ਝੰਮਾ ਨਹੀਂ, ਹੁਣ ਬਹੁਤ ਬੰਦੇ ਖੇਡੇ ਆ।
ਹਾਂ, ਬਿੱਟੂ ਲੋਦੀਪੁਰੀਆ ਲਾ ਲਓ, ਭਾਵੇਂ ਬੇਟ ਦੇ ਖੇਡੇ ਆ।
ਹਾਂ, ਬੇੜ ਦੇ ਖੇਡੇ, ਚਾਹੇ ਜਿੱਦਾਂ ਮਰਜ਼ੀ ਅਗਲੇ ਖੇਡੇ ਆ, ਉਹਨਾਂ ਨੂੰ ਆਪਾਂ ਨੂੰ ਲਿਆਉਣਾ ਚਾਹੀਦਾ ਵਿੱਚ, ਅੱਗੇ ਲਿਆਉਣਾ ਚਾਹੀਦਾ ਕਿ ਨਹੀਂ ਲਿਆ- ਚਾਹੀਦਾ ਉਹਨਾਂ ਦੀ ਕੋਈ ਜੇ ਆਪਾਂ ਚੱਲ ਉਹਨਾਂ ਨੇ ਆਪਦੀ ਮਿਹਨਤ ਹੀ ਕਰਨੀ ਭਾਜੀ, ਹਨਾ?
ਹਾਂਜੀ, ਲਿਆਉਣਾ ਚਾਹੀਦਾ, ਉਹ ਵਿਚਾਰੇ ਪਤਾ ਹੀ ਨਹੀਂ ਕਿੱਥੇ। ਹਾਂਜੀ ਹਾਂਜੀ,
ਆਪਾਂ ਕਿਹੜਾ ਫ੍ਰੀ 'ਚ ਦੇਣੇ ਆ ਉਹਨਾਂ ਨੂੰ? ਆਪਾਂ ਇੱਕ ਹਿਸਾਬ ਦੀ ਡਿਊਟੀ ਦਈਏ, ਆਓ ਵੀ ਕਹਿਣਾ Kabaddi ਦੇ ਨਾਲ ਜੁੜੋ, ਰੈਫਰੀ ਬਣੋ ਤੁਸੀਂ, ਕੋਈ ਗਰਾਊਂਡ ਦੇ ਨਾਲ ਜੁੜੋ, ਤੁਸੀਂ ਕੰਮ ਕਰੋ।
ਬਿਲਕੁਲ। ਹਾਂ, ਤੁਸੀਂ ਹਾਂ ਰੈਫਰੀ, ਕੋਈ ਟਾਈਮ ਕੀਪਰ ਬਣ ਜਾਵੇ, ਕੋਈ ਰੈਫਰੀ ਬਣ ਜਾਵੇ, ਕੋਈ ਜਿੱਦਾਂ ਵੀ ਜਿੱਦਾਂ ਵੀ ਹੈਗਾ।
ਹਾਂ।
ਅਤੇ ਮੈਨੂੰ ਨਹੀਂ ਲੱਗਦਾ ਵੀ ਜੇ ਉਹ ਝੰਮਾ ਵਿਚਾਰਾ ਉਹ ਜੇ ਕਿਤੇ ਗਰਾਊਂਡੇ ਗਿਆ, ਕੋਈ ਉਹਨੂੰ ਚਾਹ ਦਾ ਪਾਣੀ ਕੱਪ ਵੀ ਪੁੱਛੇ, ਤੇ ਮੈਨੂੰ ਨਹੀਂ ਲੱਗਦਾ ਕੋਈ ਪੁੱਛਦਾ ਨਹੀਂ ਕਮੇਟੀਆਂ ਵਾਲੇ।
ਹਾਂਜੀ। ਮੈਂ ਪੁੱਛਣਾ ਕੀ ਭਾਈ, ਕੋਈ ਨਾਂ ਹੀ ਨਹੀਂ ਉਹਨੂੰ ਚੇਤਾ ਹੀ ਨਹੀਂ ਕਿਸੇ ਨੂੰ।
ਤੇ ਨਾ ਹੀ ਨਹੀਂ, ਨਾ ਬਿਲਕੁਲ ਬਿਲਕੁਲ।
ਹੁਣ ਆਪਣੇ ਹੁਣ ਆ ਜਿਹੜੇ ਸੀਨੀਅਰ Player ਵੀ ਹੁਣ ਵੀ ਜਿਹੜੇ ਛੱਡ ਗਏ ਆ, ਲਾ ਲਓ ਕਿੱਡੇ ਕਿੱਡੇ ਤਗੜੇ Player ਹੋਏ ਆ, ਉਹਨਾਂ ਦਾ ਕਿਸੇ ਦਾ ਨਾਂ ਬੋਲ ਹੁੰਦਾ?
ਬਈ ਤਕੜੇ Player ਬਿਲਕੁਲ, ਨਾ ਬੋਲਦਾ ਹੀ ਨਹੀਂ। ਹਾਂਜੀ ਹਾਂਜੀ, ਨਾ ਬਿਲਕੁਲ।
ਹੁਣ ਵਾਲਿਆਂ ਦਾ ਬਾ ਉਹ ਚੱਕ ਲੋ ਤਾਂ ਰੱਖ ਲੋ, ਬਸ ਹੁਰਾ ਹੁਰਾ ਇਹੀ ਹੋਈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਨਾਂ ਨੂੰ ਲਿਆਉਣਾ ਚਾਹੀਦਾ ਮੂਹਰੇ ਵੈਸੇ, ਜਿਹੜੇ ਬੰਦੇ ਨਾ ਪੁਰਾਣੇ ਆ, ਕੁਛ ਮਾੜਾ ਮੋਟਾ ਚਲੋ ਸਨਮਾਨ ਤਾਂ ਉਹਨਾਂ ਨੂੰ ਕੀਤਾ ਜਾਵੇ ਕਮੇਟੀਆਂ ਵੱਲੋਂ, ਜਿਹੜੇ ਖੇਡੇ ਆ।
ਹਾਂ, ਪੁਰਾਣਿਆਂ ਨੂੰ, ਸਹੀ ਗੱਲ ਆ। ਹਾਂ।
ਉਹੀ ਭਾਜੀ ਹੁਣ।
ਤੇ ਇੱਥੇ ਤਾਂ ਇਹ ਆ ਵੀ ਜਿਹੜੇ ਨਹੀਂ ਖੇਡੇ ਉਹ ਕੋਚ ਬਣ ਜਾਂਦੇ ਆ, ਚਲੋ ਜੀ ਬਸ ਕੰਮ।
ਹੂੰ। ਉਹ ਰੌਲਾ ਵੀ ਭਾਜੀ ਪੁਆਇੰਟਾਂ ਦਾ ਤਾਂ ਜ਼ਿਆਦਾ ਉਦੋਂ ਨਾ ਰਿਪਲਾਈ ਬਹੁਤ ਲੈਂਦੇ, ਤੁਸੀਂ ਦੇਖਿਆ ਹੋਣਾ ਇੱਕ ਨਾ ਟੀ ਵੀ 'ਤੇ ਰਿਪਲਾਈ ਬਹੁਤ ਲੈਂਦੇ ਆ।
ਹਾਂ। ਅੱਛਾ ਅੱਛਾ ਅੱਛਾ।
ਜੇ ਹੁਣ ਅਗਲੇ ਅਗਲੇ Player ਨੂੰ, ਛੋਟੇ ਨੂੰ, ਜਿਹੜਾ ਹੁਣ ਨਵਾਂ ਖੇਡਣ ਲੱਗਾ, ਉਹਨੂੰ ਪਤਾ ਵੀ ਇਹ Player ਰਿਹਾ ਵਾ, ਉਹਨੇ ਰਿਪਲਾਈ ਵੀ ਕਿਸੇ ਹਿਸਾਬ ਨਾਲ ਹੀ ਮੰਗਣਾ, ਉਹਨੇ ਬਹਿਸ ਵੀ ਕਿਸੇ ਹਿਸਾਬ ਨਾਲ ਕਰਨੀ, ਉਹਨੂੰ ਪਤਾ ਵੀ ਇਹ Player ਆ।
ਹਾਂ। ਲੈ ਜਾ।
ਹੁਣ ਜਿਹਨੂੰ ਜਿਹਨੂੰ ਪਤਾ ਵੀ ਇਹ Player ਹੈ ਹੀ ਨਹੀਂ, ਤਾਂ ਉਹਨੇ ਤਾਂ ਜਿੱਤਣਾ ਹੀ ਆ।
ਹਾਂਜੀ। ਹਾਂ, ਹੁਣ ਉਹ ਰਾਜੋਵਾਲ ਗੂਰਸੀਆਂ ਵਾਲਾ ਲਾ ਲਓ, ਦੇਖ ਲਓ ਕਿੱਡਾ ਤਗੜਾ Player ਸੀ ਜੱਗ, ਉਹ Player ਸੀ ਅਕਸਰ ਹੈ ਨਾ, ਡੇਟ ਦਾ ਉਹਨੇ ਮੈਚ ਮਾਲਵੇ 'ਚ ਬੜੇ ਲਾਏ ਆ।
ਹਾਂਜੀ। ਹਾਂ, ਜੱਗ, ਹਾਂ। ਬਿਲਕੁਲ ਬਿਲਕੁਲ। ਮੈਂ ਸੁਣਿਆ ਭਾਜੀ ਬਹੁਤ, ਹਾਂ।
ਤੇ ਉਹਨੂੰ ਦੇਖ ਲਾ ਵੀ ਮੈਨੂੰ ਨਹੀਂ ਉਹ ਲੱਗਦਾ ਵੀ ਉਹ- ਉਹਨੂੰ ਕਿਸੇ ਨੇ ਕਿਸੇ ਨੇ ਕਿਹਾ ਹੋਊ ਵੀ ਤੂੰ ਸੀੜੀ ਫੜ ਕੇ ਰੈਫਰੀ ਕਰਦੇ, ਤੈਨੂੰ ਚਾਰ ਪੰਜ ਸੌ ਡਾਲਰ ਰੁਪਈਆ ਦੇ ਦੇਵਾਂਗੇ।
ਮੈਂ ਉਹੀ ਕਹਿੰਦਾ ਭਾਈ, ਤੁਸੀਂ ਆਪਦਾ ਤੁਸੀਂ ਦਿਮਾਗ ਘੁਮਾ ਕੇ ਦੇਖਿਓ, ਜਿੱਦਾਂ ਤੁਹਾਡੇ ਨਾਲ ਦੇ Player ਜਿਹੜੇ ਆ ਹੁਣ, ਚੱਲ ਜਿਹੜੇ ਸੈੱਟ ਹੋ ਗਏ ਹੋ ਗਏ, ਜਿਹੜੇ ਵਿਚਾਰੇ ਇੰਡੀਆ ਤੁਹਾਡੇ ਵੀ ਬਹੁਤ ਹੋਣੇ, ਮੇਰੇ ਨਾਲ ਦੇ ਵੀ ਹੈਗੇ ਬਹੁਤ ਵਿਚਾਰੇ ਜਿਹੜੇ ਘਰੇ ਬੈਠੇ ਆ, ਜਿਨ੍ਹਾਂ ਨੂੰ ਕੋਈ ਕਿਸੇ ਬੰਨੇ ਕੋਈ ਸਾਧਨ ਨਹੀਂ ਹੈਗਾ।
ਹਾਂ ਹਾਂਜੀ ਹਾਂਜੀ। ਸੈੱਟ ਹੈਗੇ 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 ਆ, ਬੈਠੇ ਬੈਠੇ ਪੁੱਛਦਾ ਨਹੀਂ। ਹਾਂਜੀ ਹਾਂਜੀ।
ਹੁਣ ਕੀ ਕਰ ਸਕਦੇ ਭਾਜੀ?
ਮ- ਮੇਰੇ ਉਹ ਪਿੰਡੋਂ ਮੇਰੇ ਨਾਲ ਹੀ ਖੇਡਦੇ, ਆਦੀ ਵਾਲਾ ਮੇਜਰ ਮੁੰਡਾ ਖੇਡਦਾ ਸੀ, ਉਹ ਵੀ ਦੇਖ ਲਾ ਵੀ ਤਗੜਾ ਸੀ ਮੁੰਡਾ, ਤੇ ਉਹ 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 ਵੀ ਉੱਦੇ ਬੈਠਾ ਆ, ਉਹਦਾ ਵੀ ਨਾਂ ਸੀ ਜਿੱਦਾਂ ਮਤਲਬ ਬੰਦੇ ਨੇ, ਉਹਨੇ ਵੀ ਯਾਰ ਬੜਾ ਭੜਥੂ ਪਾਇਆ ਮੈਨੂੰ।
ਹਾਂਜੀ। ਹਾਂ। ਉਹੀ ਉਹੀ ਭਾਜੀ ਦੇਖ ਲਓ।
ਅ ਸਾਡਾ ਮੈਚ ਇੱਕ ਲੱਗੇ ਚੂੜ ਲੱਗਾ ਸਾਡਾ ਮੈਚ, ਤੇ ਉਹਨੇ ਬੰਦੇ ਨੇ ਸਾਰੇ ਰੇਡਰ ਫੜ ਲਏ।
ਹੂੰ ਹੂੰ ਹੂੰ।
ਮੈਂ ਨਾਂ ਨਹੀਂ ਲੈਣਾ ਪਿੰਡ ਦਾ, ਉਹਨੇ ਬੰਦੇ ਨੇ ਯਾਰ ਸਾਰੇ ਖੜੇ ਕਰ ਦਿੱਤੇ।
ਉਹੀ। ਹਾਂਜੀ।
ਕਹਿੰਦਾ ਭਾਜੀ, ਮੈਂ ਕਿਹਾ ਯਾਰ ਨਜ਼ਾਰਾ ਲਿਆਤਾ।
ਹਾਂ,
ਇਹ ਹੁੰਦਾ ਹੈ ਨਾ, ਸਾਡਾ ਵੀ ਫਿਰ ਹੌਸਲੇ ਨਾਲ ਕਬੱਡੀਆਂ ਪੈਂਦੀਆਂ ਸੀ ਹੈ ਨਾ, ਜਦੋਂ ਬੰਦੇ ਨੂੰ ਹੌਸਲਾ ਹੋਵੇ ਵੀ ਜੱਫੇ ਲੱਗਦੇ ਆ ਤੇ ਫਿਰ ਹਾਂ ਇੱਦਾਂ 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 ਹੀ ਹਾਂਜੀ ਕੱਲਾ ਹੀ ਆ।
ਸਹੀ ਗੱਲ ਹੈ। ਹਾਂਜੀ। ਇੱਦਾਂ ਹੀ ਟੀਮ ਵਰਕ ਹੁੰਦਾ ਭਾਜੀ, ਇੱਕ ਦੂਸਰੇ ਨਾਲ ਹੀ ਆ, ਇਕੱਲਾ ਬੰਦਾ ਨਹੀਂ ਹੁੰਦਾ।
ਇੰਨਾ ਕੁ ਹੌਸਲਾ ਹੋ ਗਿਆ ਸੀ ਉਹਦਾ ਮੇਜਰ ਦਾ ਮੈਨੂੰ ਹਨਾ ਵੀ ਯਾਰ ਉਹ ਬੰਦਾ ਮਾਰਦਾ ਵੀ ਸੀ, ਜਿੱਦਾਂ ਕਹਿੰਦੇ ਹੁੰਦੇ ਨਾ ਮਾਰ ਕੇ ਫੜਦਾ ਸੀ, ਜਿੱਦਾਂ ਗੁਰਦਾਸਪੁਰੀਏ ਮਾਰ ਕੇ ਫੜਦੇ ਨਾ।
ਹਾਂ। ਹਾਂ।
ਤੇ ਅੰਬੀ ਹੋਣੀ ਆ।
ਹਾਂਜੀ ਹਾਂਜੀ। ਔਰ ਤੁਸੀਂ ਹੁਣ ਗੁਰਦਾਸਪੁਰ ਦਾ ਨਾਂ ਲਿਆ, ਮਾਝੇ 'ਚ ਗਏ ਖੇਡਣ ਤੁਸੀਂ?
ਮੈਂ ਗਿਆ ਬਹੁਤ ਮੈਚ, ਟੈ ਢੇਰੀ ਵਾਲੇ ਮੈਚ ਬਹੁਤ ਲਾਏ।
ਅੱਛਾ।
ਹਾਂ, ਮੈਂ ਢੇਰੀ ਵਾਲੇ ਵੀ ਲਾਏ ਆ, ਕੱਲੇ ਨੂੰ ਕੱਲਾ ਫੜਨ ਉਹ ਵੀ ਲਾਏ ਹਨ।
ਠੀਕ ਹੈ ਜੀ। ਹਾਂ ਹਾਂ ਹਾਂ। ਨਹੀਂ ਨਹੀਂ, ਵਧੀਆ ਭਾਜੀ ਉਹ।
ਹਾਂ, ਇੱਕ ਵਾਰੀ ਮੈਨੂੰ ਕੀਪਾ ਸੁਰਖਪੁਰੀਆ ਲੈ ਕੇ ਗਿਆ ਸੀ, ਫਿਰ ਉਹ ਨਹਾਣੇ ਹੋਣੀ ਤਲਵੰਡੀ ਚੌਧਰੀਆਂ ਵਾਲੇ ਲੈ ਕੇ ਗਏ ਸੀ।
ਅੱਛਾ ਜੀ। ਅੱਛਾ ਜੀ।
ਮੈਂ ਲਾਏ ਮੈਚ ਉਹ ਢੇਰੀ ਵਾਲੇ। ਫਿਰ ਨਵਾਜੀਪੁਰੀਏ ਮਾਨੋ ਚਾਹਲ ਦੋ ਤਿੰਨ ਵਾਰੀ ਲੈ ਕੇ ਗਏ ਮੈਨੂੰ।
ਹਾਂਜੀ।
ਤੇ ਮੈਂ ਹੁੰਦਾ ਸੀ, ਦੀਪਾ ਹੁੰਦਾ ਸੀ, ਲਸ਼ਕਰ ਹੁੰਦਾ ਸੀ, ਲਸ਼ਕਰ ਮੀਰਪੁਰ ਮਾੜੀ ਤੋਂ, ਉਹ ਵੀ ਤਗੜਾ ਮੁੰਡਾ ਕੈਨੇਡਾ ਹੈ।
ਹਾਂ। ਭਾਜੀ ਹੁਣ ਜੇ ਸੋਚਿਆ ਜਾਵੇ, ਜੇ ਤੁਸੀਂ ਜੇ ਗਿਣਤੀ ਕਰੀਏ, ਕਿੰਨਾ ਚਿਰ ਹੋ ਗਿਆ ਖੇਡਦਿਆਂ ਨੂੰ?
ਮੈਨੂੰ ਮੈਂ ਮੈਂ ਉਹੀ ਮੈਂ ਅਠਾਸੀ ਤੋਂ ਲਾ ਲਓ।
ਹਾਂ, ਕਦੋਂ ਸ਼ੁਰੂ ਕੀਤੀ, ਕਿਹੜੇ ਸੰਨ ਤੋਂ ਲੈ ਕੇ ਕਿੱਥੋਂ? ਅਠਾਸੀ ਦਾ।
ਹਾਂ, ਅੱਬਾ ਅਠਾਸੀ ਤੋਂ ਮੈਂ ਸ਼ੁਰੂ ਕੀਤੀ ਹੋਈ ਹੈ।
ਮੇਰਾ ਜਨਮ ਹੈ ਭਾਜੀ ਅਠਾਸੀ ਦਾ। ਹਾਂ, ਤਾਂ ਜਾਣੀ ਪੈਂਤੀ ਪੈਂਤੀ ਛੱਤੀ ਸਾਲ ਹੋ ਗਏ।
ਸਤਾਸੀ ਅਠਾਸੀ ਤੋਂ ਹੀ ਲਾ ਲਓ। ਹਾਂ, ਸਤਾਸੀ ਅਠਾਸੀ ਤੋਂ ਲਾ ਲਓ, ਅਠਾਸੀ ਲਾ ਲਓ।
ਆਹ, ਪੈਂਤੀ ਛੱਤੀ ਸਾਲ ਹੋ ਗਏ ਭਾਜੀ।
ਤੇ ਹਾਂ, ਇੰਨਾ ਕੁ ਹੋ ਗਿਆ।
ਤੁਸੀਂ ਆ ਪਿਛਲੇ ਸਾਲ ਵੀ ਖੇਡੇ ਹਾਲੇ ਸੈਕਰਾਮੈਂਟੋ, ਪੂਰਾ ਸਿਰਾ ਕਰਾਇਆ।
ਹਾਂ, ਮੈਂ ਖੇਡਿਆ ਸੀ ਸੈਕਰਾਮੈਂਟੋ। ਹਾਂਜੀ ਹਾਂਜੀ। ਹਾਂ, ਇੰਨਾ ਪੈਂਤੀ ਕੁ ਸਾਲ ਤਾਂ ਹੋ ਗਏ ਖੇਡਦੇ ਨੂੰ।
ਇਹ ਵੀ ਨਹੀਂ ਨਹੀਂ ਭਾਜੀ।
ਹਾਂਜੀ, ਹੂੰ, ਪੈਂਤੀ ਸਾਲ।
ਹਾਂ, ਇਹ ਵੀ ਇਹ ਵੀ ਮਾਇਨਾ ਰਖਾਉਂਦੀ ਹੈ ਭਾਈ। ਐਸ ਉਮਰ 'ਚ ਨਹੀਂ ਤਾਂ ਬੰਦਾ ਕਹਿੰਦਾ ਮੇਰੇ ਤੋਂ ਹਿੱਲ ਨਹੀਂ ਹੁੰਦਾ। ਤੁਸੀਂ ਹੱਲੇ ਵੀ ਆਪਦੀ ਆ ਆਏ, ਹੁਣ ਆਪਾਂ ਜੇ ਦਿਖਾਈਏ ਵਿੱਚ ਇੱਥੇ ਪੂਰਾ ਸਮਾਨ ਰੱਖਿਆ, ਉਹਦੀ ਮਿਹਨਤ ਕਰਦੇ ਹੱਲੇ ਵੀ।
ਹੂੰ, ਮਿਹਨਤ ਤਾਂ ਮੈਂ ਲਾਉਣਾ, ਮਿਹਨਤ ਲਈ ਤਾਂ ਕੋਈ ਨਾ।
ਹਾਂ, ਨਹੀਂ ਨਹੀਂ, ਵਧੀਆ ਵਧੀਆ ਭਾਜੀ।
ਹਾਂ,
ਹੋਰ ਭਾਜੀ ਕੀ ਮੈਸੇਜ ਦੇਣਾ ਚਾਹੁੰਦੇ ਆ ਆਉਣ ਵਾਲੇ ਪਲੇਅਰਾਂ ਨੂੰ?
ਬਸ ਪਲੇਅਰਾਂ ਨੂੰ ਇਹੀ ਆ ਵੀ ਤੁਸੀਂ ਤਕੜੇ ਹੋ ਕੇ ਖੇਡੋ ਅਤੇ ਆਹ ਸਮਾਨ ਸਮੂਨ ਦਾ ਵੀ ਖਹਿੜਾ ਛੱਡੋ।
ਹੂੰ।
ਪਤਾ ਨਹੀਂ ਹੁਣ ਮੇਰਾ ਕਿਸੇ ਨੇ ਮੰਨਣੀ ਕਿ ਨਹੀਂ ਗੱਲ ਮੰਨਣੀ, ਅਤੇ ਪਰ ਇਹਦਾ ਕੋਈ ਫਾਇਦਾ ਨਹੀਂ।
ਹਾਂ,
ਅਸੀਂ ਨਹੀਂ, ਮੈਂ ਨਹੀਂ ਹਾਲੇ ਤੱਕ ਕੋਈ ਗੋਲੀ ਨਹੀਂ ਖਾ ਕੇ ਦੇਖੀ।
ਉਹੀ ਭਾਜੀ, ਜੋ ਹੈਗਾ ਮੰਨਣੀ ਤਾਂ ਹੈ ਨਹੀਂ ਗੀ, ਪਰ ਆਪਾਂ ਇੰਨਾ ਜ਼ਰੂਰ ਕਹੂੰਗੇ ਵੀ ਆਪਦਾ ਹਨਾ ਸਰੀਰ ਦਾ ਟੈਸਟ ਜ਼ਰੂਰ ਕਰਾਓ, ਕਰਾਉਂਦੇ ਰਹੋ, ਵੀ ਆਪਣਾ ਖੂਨ ਦਾ ਚੈੱਕਅਪ ਕਰਾਓ, ਆਪਦਾ ਜੋ ਵੀ ਹੈ ਚੀਜ਼ ਆਪਦਾ ਬਾਡੀ ਦਾ ਟੈਸਟ ਕਰਾ ਕੇ ਹਨਾ, ਕਿ ਨਹੀਂ ਭਾਜੀ?
ਅਤੇ ਹਾਂ ਹਾਂ ਬਿਲਕੁਲ। ਹਾਂਜੀ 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 ਹਾਂਜੀ। ਫਿਰ ਮੈਂ ਮੈਂ ਉਹੀ ਗੱਲ ਆ ਗਈ, ਮਾਨੀ ਦੀ ਆ ਗਈ।
ਹਾਂ ਹਾਂ।
ਮਾਨੀ ਕਿੱਡਾ ਕੁ ਜਿੱਦਾਂ ਮਤਲਬ ਕਿੰਨਾ ਕੁ ਉਹ ਜ ਕਹਿ ਦਿੰਦੇ ਸੀ, ਸਰੀਰ ਤਾਂ ਮਾੜਾ ਹੀ ਸੀ, ਪਤਲਾ ਹੀ ਸੀ ਉਹਦਾ, ਅਤੇ ਉਹ ਬੰਦੇ ਨੇ ਜੱਫੇ ਵੀ ਲਾਏ, ਕਬੱਡੀਆਂ ਵੀ ਲਾਈਆਂ, ਸ਼ੋਅ ਮੈਚ ਵੀ ਖੇਡਿਆ, ਸਾਰਾ ਕੁਝ ਖੇਡਿਆ।
ਹਾਂਜੀ ਹਾਂਜੀ। ਹਾਂ
ਉਹਨੇ ਮੈਨੂੰ ਨਹੀਂ ਲੱਗਦਾ ਕੋਈ ਗੋਲੀ ਖਾਧੀ ਹੋਊ ਕਦੀ ਹੈ ਨਾ। ਆਹ ਜਦੀਆਂ ਖਾਂਦੇ ਆ ਮੁੰਡੇ ਅੱਜ ਕੱਲ੍ਹ, ਟੀਕੇ ਟੂਕੇ ਲਾਉਂਦੇ ਆ ਨਾ, ਉਹਨੇ ਬਿਲਕੁਲ ਨਹੀਂ ਖਾਧਾ ਹੋਣਾ।
ਹਾਂ। ਉਹੀ। ਹਾਂ। ਉਹੀ ਉਹੀ।
ਇਹ ਆ ਵੀ ਗੇਮ ਉਹ ਵੀ ਖੇਡੇ ਹੀ ਆ ਹੈ ਨਾ।
ਬਿਲਕੁਲ ਬਿਲਕੁਲ ਭਾਜੀ।
ਤੋਚੀ ਕਾਲੇ ਸੰਘਿਆਂ ਵਾਲਾ ਉਹ ਖੇਡਿਆ ਅਤੇ ਬੰਦੇ ਬਹੁਤ ਖੇਡੇ ਆ ਜਿਹੜੇ ਬਿਨਾਂ, ਹਾਂਜੀ, ਬਖਸ਼ੀਸ਼ ਹੋਣੀ ਹੋ ਗਏ ਪੱਤਣਾਂ ਵਾਲੇ, ਅਤੇ ਇਹਨਾਂ ਦੀ ਟੀਮ ਇਹ ਮਾੜਾ ਖੇਡੇ ਕਿਤੇ?
ਹਾਂ। ਬਹੁਤ ਬਹੁਤ ਬਹੁਤ। ਹਾਂਜੀ। ਬਹੁਤ ਵਧੀਆ ਖੇਡੇ ਭਾਜੀ।
ਹਾਂ
ਉਹ ਇਹ ਹੀ ਆ ਭਾਜੀ, ਵਧੀਆ ਖੁਰਾਕ ਮੈਂ ਕਹਿੰਦਾ ਖਾਓ, ਵਧੀਆ ਕਿਸੇ ਸਿਆਣੇ ਬੰਦੇ ਦੀ ਸਲਾਹ ਲੈਣ, ਕਿ ਨਹੀਂ, ਤੇ ਆਪਣਾ ਸਰੀਰ ਦਾ ਚੈੱਕਅਪ ਵਗੈਰਾ ਐਨ ਉੱਦਾਂ ਹੀ ਹੈ ਨਾ, ਜਿੱਦਾਂ ਸੁਣੀ ਸੁਣਾਈ ਗੱਲ 'ਤੇ ਨਾ ਜਾਵੇ ਬੰਦਾ ਵੀ ਫਲਾਨੇ ਨੇ ਆਹ ਕਹਿ ਤਾ ਤਾਂ ਉਹੀ ਸਹੀ ਆ, ਕਿਉਂਕਿ ਆ ਉਹਨੇ ਕਿਹੜਾ ਕੋਰਸ ਕੀਤਾ ਵਾ, ਕਿਸੇ ਨੂੰ ਅਸਰ ਹੋ ਗਿਆ, ਕਿਸੇ ਨੂੰ ਨਹੀਂ ਹੋਇਆ, ਕਿ ਨਹੀਂ ਭਾਜੀ?
ਜਾਂ ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ ਬਿਲਕੁਲ। ਉਹੀ ਸਹੀ ਆ। ਹਾਂ, ਨਹੀਂ ਹੋਇਆ, ਹਾਂਜੀ। ਪਰ ਉੱਦਾਂ ਖੇਡੋ ਤੁਸੀਂ ਤਗੜੇ ਹੋ ਕੇ ਨਾ, ਇਹ ਇਹ ਮੈਡੀਸਨ ਨਾ ਨਾ ਖੇਡੋ।
ਹਾਂ। ਬਿਲਕੁਲ ਬਿਲਕੁਲ ਭਾਜੀ।
ਹੁਣ ਤੁਹਾਨੂੰ ਪਤਾ ਅਟੈਕ ਵੀ ਬੜੇ ਹੋਏ ਲੋਕਾਂ ਮੁੰਡਿਆਂ ਨੂੰ, ਮਰੇ ਵੀ ਆ ਮੁੰਡ ਮੜੇ ਮਰੇ ਵੀ ਆ ਨਾ, ਤਗੜੇ ਤਗੜੇ Player, ਸਾਰਿਆਂ ਨੂੰ ਪਤਾ, ਨਾਂ ਵੀ ਨਹੀਂ ਆਪਾਂ ਲੈਣੇ, ਸਾਰਿਆਂ ਨੂੰ ਪਤਾ ਹੀ ਆ।
ਟੈਗ ਭਾਜੀ ਕਿਡਨੀਆਂ ਖਰਾਬ ਹੋਣ ਦੀਆਂ, ਡਾਇਲਸਿਸ ਹੋਣ ਦੀਆਂ। ਹਾਂ।
ਅਤੇ ਕੋਈ ਲਗੋ ਤਾਂ ਹੈ ਨਹੀਂ ਉਹਦਾ ਤਾਂ।
ਕਿਉਂਕਿ ਹੁਣ ਭਾਜੀ ਤੁਹਾਡਾ ਤਜਰਬਾ ਜ਼ਿੰਦਗੀ ਦਾ ਵੀ Kabaddi ਚਲੋ ਸ਼ੌਂਕ ਆ, ਜਿੰਨਾ ਕੁ ਸਮਾਂ ਬੰਦੇ ਦਾ ਹੁੰਦਾ ਖੇਡਦਾ, ਐਂਡ 'ਤੇ ਆਪਾਂ ਨੂੰ ਕੰਮ ਕਰਨਾ ਪੈਣਾ, ਕਿ ਨਹੀਂ ਭਾਜੀ?
ਹੂੰ ਹੂੰ ਕੰਮ ਕਰਨਾ ਪੈਣਾ। ਹੂੰ
ਤਾਂ ਆਪਣੀ ਸਿਹਤ ਵੀ ਦੇਖੋ, ਆਪਣਾ ਆਪਣਾ ਅੱਗੇ ਆਉਣ ਵਾਲਾ ਫਿਊਚਰ ਵੀ ਦੇਖੋ ਵੀ ਅਸੀਂ ਬਹੁਤ ਕੁਝ ਕਰਨਾ ਹੈ, ਕਿ ਨਹੀਂ?
ਦੇਖੋ ਕਰਨਾ ਬਿਲਕੁਲ।
ਇਹੀ ਹੈ ਭਾਜੀ।
ਹਾਂ, ਇਹੀ ਇਹੀ ਨਾ।
ਹਾਂ, ਤੇ ਠੀਕ ਹੈ ਭਾਜੀ, ਫੇਰ ਫੇਰ ਆਪਾਂ ਦੁਬਾਰਾ ਫੇਰ ਕੋਸ਼ਿਸ਼ ਆਪਾਂ ਕਰੂੰਗੇ, ਕਿ ਨਹੀਂ ਭਾਜੀ?
ਓਕੇ ਜੀ। ਠੀਕ ਹੈ ਜੀ, ਠੀਕ ਹੈ।
ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ।
ਓਕੇ ਜੀ, ਓਕੇ। ਮਿਹਰਬਾਨੀ ਤੁਹਾਡੀ ਮਹਾਰਾਜ ਜਿਹੜਾ ਤੁਸੀਂ ਆਏ ਆ ਇੰਟਰਵਿਊ ਲਈ।
ਹਾਂ, ਨਹੀਂ ਨਹੀਂ, thank you ਭਾਜੀ।
ਹਾਂ, ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ।